ਇਕ ਕਾੜਾ ਹੈਗਾ ਕਰਾਮਤੀ ਕਾੜਾ ਹੈਗਾ ਜੜੀ ਬੂਟੀਆਂ ਭਰਪੂਰ ਕਾੜਾ ਹੈਗਾ ਜਿਹੜਾ ਸ਼ਖਸ ਇਹ ਕਾੜਾ ਪੀ ਲੈਂਦਾ ਤਾਂ ਮੰਨਿਆ ਜਾਂਦਾ ਹੈ ਕਿ ਉਸ ਨੂੰ ਹਾਰਟ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਲਗਭਗ ਖਤਮ ਹੋ ਜਾਂਦੀਆਂ ਨੇ ਆ ਅਸਲੀ ਚੀਜ਼ ਮੈਨੂੰ ਲੱਗਦਾ ਤੇ ਜੀ ਇਹ ਚੀਜ਼ ਹੈ ਕਿ ਜਿਹੜੇ ਤੁਹਾਡਾ ਨੁਸਖਾ ਫਾਰਮੂਲਾ ਤੁਸੀਂ ਹੁਣ ਪਾ ਰਹੇ ਹੋ ਬਿਲਕੁਲ ਨਹੀਂ ਦੇਖੋ ਉਹਨਾਂ ਚੀਜ਼ਾਂ ਦਾ ਵੀ 15 ਤੋਂ 16 ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪੈਂਦੀਆਂ ਨੇ ਇਹਦੇ ਵਿੱਚ ਕਿੰਨੇ ਕਾੜੇ ਪੀਲੇ 8-10 ਪੀਲੇ ਕੀ ਪ੍ਰੋਬਲਮ ਹੈ ਪ੍ਰੋਬਲਮ ਦੂਰ ਹੋਈ ਜਿਹੜੀ ਹੈ ਨਾ ਬਲੋਕੇਜ ਸੀਗੀ ਮੇਰੀ ਤਿੰਨ ਨਾੜੀਆਂ ਜਾਨੀ ਕਿ ਇੱਕ ਨਾੜੀ ਚ ਸੀਗੀ ਇੱਕ 70% ਦੂਜੀ ਨਾੜੀ ਚ ਇੱਕ 70% ਤੇ ਇੱਕ 50% ਇਹ ਐਂਜਿਓਗ੍ਰਾਫੀ ਕੀਤੀ ਫਿਰ ਤੁਹਾਡੀ ਐਂਜਿਓਗ੍ਰਾਫੀ ਕਰ ਦਿੱਤੀ ਹਾਂ ਉਹ ਕਰ ਦਿੱਤੀ ਸੀ ਬਚ ਗਏ ਫੇਰ ਵੀ ਤੇ ਹੁਣ ਕਿੰਨਾ ਕੁ ਫਰਕ ਮੰਦੇ ਹੋ ਹੁਣ ਤਾਂ ਮੈਨੂੰ ਤਾਂ ਲੱਗਦਾ ਪੂਰਾ ਹੀ ਹੈਗਾ ਆਰਾਮ ਆ ਗਿਆ ਪਤਾ ਕਿਵੇਂ ਲੱਗੇ ਵੀ ਤੁਹਾਨੂੰ ਹੁਣ ਥੋੜਾ ਦਿਲ ਖੜਦਾ ਨਹੀਂ ਹੈ ਮਾਰੇ ਤੋਂ ਤੁਹਾਡੇ ਦਾ ਇੱਕ ਵਾਰ ਦਿਲ ਰੁਕ ਗਿਆ ਪਤਾ ਲੱਗ ਜਾਏਗਾ ਕਿ ਆ ਹੁੰਦਾ ਉਹਨਾਂ ਦੀ ਧੜਕਣੀ ਰੁਕ ਜਾਂਦੀ ਸੀ ਇੱਕ ਮਿੰਟ 'ਚ 10 ਵਾਰ ਉਹਨਾਂ ਦੀ ਦਿਲ ਦੀ ਧੜਕਣ ਰੁਕਦੀ ਸੀ ਤੇ ਫਿਰ ਚੱਲਦੀ ਕਿਵੇਂ ਸੀ ਇੱਕ 2 3 4 ਮਿਸ ਕਰ ਗਈ 5 6 7 8 ਮਿਸ ਕਰ ਗਈ ਇਦਾਂ ਰੁਕਦੀ ਮਤਲਬ ਜਿੱਦਾਂ ਚੱਲ ਅਸਲ ਤੁਹਾਡਾ ਦਿਲ ਮਿਸਕੋਲਾ ਮਾਰਦਾ ਸੀ ਤੁਹਾਨੂੰ ਸਦੋ ਮਾਰਦਾ ਹਾਂ ਹਾਂ ਘੱਟ 6-7 ਪੀਲੇ ਤੇ ਹੁਣ ਹੁਣ ਮਿਸਕੋਲਾ ਮਾਰਦਾ ਦਿਲ ਤੁਹਾਡਾ ਨਾ ਹਾਂ ਬਿਲਕੁਲ ਅਟ ਗਿਆ ਮਿਸਕੋਲਾ ਮਾਰਨ ਕੋ ਠੀਕ ਹੈ ਤੁਸੀਂ ਇਹ ਦੇਖੋ ਵੀ 6 ਸਟੰਟ ਇਹਨਾਂ ਦੇ ਪਏ ਨੇ ਤੇ ਮੈਂ ਕਹਿੰਦਾ ਸ਼ਰਮ ਨਹੀਂ ਆਈ ਜੀ ਕਿਸ ਨੂੰ 6 ਸਟੰਟ ਪਾਉਂਦੇ ਤਾ ਹੋਰ ਕਹਿੰਦੇ ਸੀਗੇ ਜੀ 70% ਕਹਿੰਦੇ ਸੀ ਬੰਦਿਆ ਇੱਕ ਹੋਰ ਪੈਣਾ ਫਿਰ ਇਥੋਂ ਹੁਣ ਕਾੜਾ ਪੀਨੇ ਆਜ ਇਹੀ ਕਾੜਾ ਪੀਤਾ ਸੀ ਤੁਸੀਂ ਹਾਂਜੀ ਆਹ ਹੀ ਪੀਤਾ ਜੀ ਅੱਜ ਅੱਠ ਕਿਵਾਰੀ ਹੋ ਗਿਆ ਅੱਛਾ ਜੀ ਤੇ ਜਿੱਥੇ ਮੇਰੇ ਕੋਲ ਤੁਰਬੇ ਨਾ ਸੀ ਹੁੰਦਾ ਹੁਣ ਮੈਂ ਪੌੜੀਆਂ ਵੀ ਚੜ ਜਾਂਦਾ ਠੀਕ ਠੀਕ ਲਾ ਲੋ ਇਹ ਵੀ ਠੀਕ ਠੀਕ ਲਾ ਲੋ ਦਿਲ ਵਾਲੇ ਬੰਦੇ ਨੂੰ ਤਾਂ ਕਹਿੰਦੇ ਵੀ ਸਾਹ ਦੋ ਕਦਮ ਪੜਦੇ ਤੇ ਸਿਲੰਡਰ ਪੈ ਤੁਹਾਡੇ ਸਾਹਮਣੇ ਚੜ ਕੇ ਦਿਖਾ ਦਿੰਦਾ ਤੱਕੇ ਹੁਣ ਮੈਂ ਸਿਲੰਡਰ ਲੈ ਕੇ ਵੀ ਪੌੜੀਆਂ ਚੜ ਜਾਂਦਾ ਨਹੀਂ ਤਾਂ ਮੇਰੇ ਕੋਲ ਪੌੜੀਆਂ ਵੀ ਚੜ੍ਹਨਾ ਸੀ ਕਿਹਨੂੰ ਕੀ ਕਹੋਗੇ ਜਿਹੜੇ ਸਟੈਂਡ ਬੋਨ ਨੂੰ ਫ ਤੁਹਾਡੀ ਵੀਡੀਓ ਦੇਖ ਰਹੇ ਨੇ ਪਹਿਲਾ ਸਟੰਡ ਪਾਉਣ ਜਾ ਰਹੇ ਨੇ ਅਪਾਇੰਟਮੈਂਟ ਬੁੱਕ ਕੀਤੀ ਹੋਈ ਹੈ ਉਹਨਾਂ ਨੇ ਪਹਿਲਾਂ ਜੀ ਇੱਕ ਵਾਰੀ ਇੱਥੇ ਆਣ ਕੇ ਦੇਖ ਲਓ ਤੁਸੀਂ ਤੁਸੀਂ ਇੱਕ ਕੜਾ ਪੀਓਗੇ ਸਾਨੂੰ ਫਰਕਨ ਲੱਗ ਜਾਣਾ ਇਹ ਕੜੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਕੁਦਰਤੀ ਜੜੀ ਬੂਟੀ ਪਾਉਂਦੇ ਹੋ ਕਿ ਲੋਗ ਦਿਲ ਫੜ ਕੇ ਜਾਂ ਆਉਂਦੇ ਨੇ ਤੇ ਖੁਸ਼ੀ ਖੁਸ਼ੀ ਜਾਂਦੇ ਨੇ ਕੁਦਰਤ ਦੀ ਖੇਡ ਆ ਹਰ ਬੰਦਾ ਤੁਸੀਂ ਬਾਹਰ ਮਰੀਜ਼ਾਂ ਨੂੰ ਪੁੱਛ ਕੇ ਦੇਖੋ ਉਦੋਂ ਆਪ ਦੱਸਦਾ ਵੀ ਯਾਰ ਮੇਰੇ ਨੂੰ 15 ਦਿਨ ਬਾਅਦ ਅਸੀਂ ਵੈਸੇ ਮਹੀਨੇ ਦਾ ਟਾਈਮ ਲੈ ਕੇ ਚੱਲਦੇ ਆ ਮਰੀਜ਼ਾਂ ਤੋਂ ਵੀ ਇੱਕ ਮਹੀਨੇ ਦਾ ਟਾਈਮ ਦੇ ਕੇ ਚੱਲੂ ਪਰ ਜ਼ਿਆਦਾਤਰ ਮਰੀਜ਼ ਕਹੀ ਕਹਿੰਦੇ ਨੇ 15 ਦਿਨ ਬਾਅਦ ਵੀ ਫਰਕ ਆ ਗਿਆ ਛਾਰ ਕਾੜੇ ਨਾਲ ਕੀ ਫਰਕ ਲੱਗਿਆ ਤੁਹਾਨੂੰ ਉਹ ਤੁਸੀਂ ਪਹਿਲੇ ਨਾਲ ਹੀ ਫਰਕ ਪੈ ਜਾਂਦਾ ਜੀ ਪਹਿਲੇ ਨਾਲ ਹੀ ਫਰਕ ਪੈ ਇਹ ਹੋਇਆ ਹਾਰਟ ਇੱਥੋਂ ਵੀ ਨਹੀਂ ਜਿੱਥੇ ਤੱਕ ਤੁਰ ਸਕਦੀ ਨਿਆਣੇ ਫੜ ਕੇ ਕਰ ਦੇਂਦੇ ਗਾਂ ਪਛਾਣ ਸਾਹ ਚੜਦਾ ਹੁੰਦਾ ਹੀ ਬਹੁਤ ਉਹ ਹਟ ਗਿਆ ਪਰਸੈਂਟ ਜਿਨ੍ਹਾਂ ਦੇ ਕੁਰਕhetra ਆਪਾਂ ਨੂੰ ਆਫਿਸ ਬਣਾ ਕੇ ਦਿੱਤਾ ਉਹਨਾਂ ਦੀ ਭੰਜੀ ਦਾ ਹਾਰਟ ਪੰਪਿੰਗ 12% ਰਹੀ ਸੀ ਸਾਰੇ ਵੱਡੇ ਹਸਪੀਟਲ ਵਾਲਿਆਂ ਨੇ ਮੱਥਾ ਟੇਕਦਾ ਸੀ ਜਿਹਦੀ ਤੇ ਜਾ ਕੇ ਸੇਵਾ ਕਰੋ ਹੁਣ ਉਹ ਚੰਗੇ ਬਿਲ ਖਰਦੇ ਆ ਤੁਹਾਨੂੰ ਮਿਲਣ ਤੇ ਇਹ ਇੱਕ ਆੜੇ ਦਾ ਬਹੁਤ ਮਹੱਤਵਪੂਰਨ ਰੋਲ ਆ ਇਹਦੇ ਨਾਲ ਹੀ ਆ ਜਿਹੜਾ ਤੁਸੀਂ ਜਿਹੜਾ ਹੁਣ ਕੜਾ ਪੀਕੇ ਜਾਊਗਾ ਨਾ ਉਹਨੂੰ 15 ਦਿਨਾਂ ਦਾ ਐ ਲੱਗਦਾ ਵੀ ਮਰੇ ਚ ਜਾਨ ਪੈ ਗਈ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਇਸ ਕਾੜੇ ਦੀ ਅੱਜ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਇਸ ਕਾੜੇ ਨੇ ਵੱਡੇ ਵੱਡੇ ਹਸਪਤਾਲ ਵੱਡੇ ਵੱਡੇ ਡਾਕਟਰ ਵੱਡੇ ਵੱਡੇ ਹਕੀਮ ਨੇ ਜਿਹੜੇ ਉਹ ਲਗਭਗ ਲਗਭਗ ਫੇਲ ਕਰ ਦਿੱਤੇ ਨੇ ਫੇਲ ਕਿਵੇਂ ਹੋਏ ਨੇ ਕਿਸ ਤਰੀਕੇ ਨਾਲ ਹੋਏ ਨੇ ਇਹ ਨੇ ਵੈਦ ਐਚਐਸ ਵਾਵਾ ਜਿਹੜੇ ਕਿ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਕਾੜੇ ਵਾਲੇ ਵੈਦ ਦੇ ਨਾਂ ਤੇ ਪੂਰੇ ਮਸ਼ਹੂਰ ਹੋਏ ਹੋਏ ਨੇ ਅੱਜ ਅਸੀਂ ਵੀ ਉੱਥੇ ਹੀ ਪਹੁੰਚੇ ਆ ਇਹ ਕਾੜਾ ਹੈਗਾ ਕਰਾਮਤੀ ਕਾੜਾ ਹੈਗਾ ਜੜੀ ਬੂਟੀਆਂ ਭਰਪੂਰ ਕਾੜਾ ਹੈਗਾ ਜਿਹੜਾ ਸ਼ਖਸ ਇਹ ਕਾੜਾ ਪੀ ਲੈਂਦਾ ਤਾਂ ਮੰਨਿਆ ਜਾਂਦਾ ਹੈ ਕਿ ਉਸ ਨੂੰ ਹਾਰਟ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਲਗਭਗ ਖਤਮ ਹੋ ਜਾਂਦੀਆਂ ਨੇ ਮੈਂ ਠੀਕ ਕਹਿ ਰਿਹਾ ਜੀ ਹਾਂਜੀ ਹਾਂਜੀ ਬਿਲਕੁਲ ਜੀ ਸਹੀ ਹੈ ਕੋਈ ਮੈਂ ਗਲਤ ਗੱਲ ਕਹੀ ਹੈ ਨਹੀਂ ਬਿਲਕੁਲ ਸਹੀ ਹੈ ਜੀ ਕੀ ਨਾਂ ਹੈ ਤੁਹਾਡਾ ਮੇਰਾ ਨਾਮ ਮੋਹਨ ਸਿੰਘ ਹੈ ਜੀ ਅੱਛਾ ਕਿੱਥੋਂ ਆਇਓ ਮੈਂ ਗਰਾਂਵਾਂ ਲੱਗੇ ਪੈਂਡਿਆ ਜੀ ਬੀੜ ਬੰਸੀਆਂ ਅੱਛਾ ਕੀ ਪ੍ਰੋਬਲਮ ਲੈ ਕੇ ਆਇਆ ਮੇਰੇ ਹਾਰਟ ਦੀ ਹੈ ਜੀ 6 ਸਟੰਟ ਪਏ ਹੋਆ ਮੇਰੇ ਕਿੰਨੇ ਜੀ 6 ਪਏ ਹੋਆ ਜੀ ਠੀਕ ਠੀਕ ਲਾ ਲਓ ਤੇ ਨਹੀਂ ਇੱਕ ਹੋਰ ਪੈਣਾ 6 ਸਟੰਟ ਪੈ ਕਿੱਥੇ ਗਏ ਜੀ ਤੇ ਡਾਕਟਰ ਸਾਹਿਬ ਤੁਸੀਂ ਇਹ ਦੇਖੋ ਵੀ 6 ਸਟੰਟ ਇਹਨਾਂ ਦੇ ਪਏ ਨੇ ਤੇ ਮੈਨੂੰ ਤਾਂ ਸ਼ਰਮ ਨਹੀਂ ਆਈ ਜੀ ਕਿਸ ਨੂੰ 6 ਸਟੰਟ ਪਾਉਂਦੇ ਆ ਉਹ ਤਾਂ ਹੋਰ ਕਹਿੰਦੇ ਸੀਗੇ ਜੀ 70% ਕਹਿੰਦੇ ਸੀ ਬੰਦਿਆ ਇੱਕ ਹੋਰ ਪੈਣਾ ਆ ਜਲੰਧਰ ਤੋਂ ਪਵਾਏ ਸੀਗੇ ਸੁਪਰਟਲ ਵਿੱਚੋਂ ਤੇ ਫਿਰ ਮੈਨੂੰ ਇਹ ਤੇ ਤਾਂ ਪਤਾ ਲੱਗਾ ਮਨੋ ਤੁਹਾਡਾ ਦਿਲ ਚ ਸਟੰਡ ਪਏ ਹੋਏ ਨੇ ਜਾਂ ਸਟੰਟਾਂ ਵਾਲਾ ਦਿਲ ਹੈ ਤੁਹਾਡਾ ਉਹ ਤਾਂ ਕੋਈ ਕੁਝ ਵੀ ਦੇਖ ਲਓ ਤੁਸੀਂ ਹਾਂਜੀ ਜੀ ਤੇ ਫਿਰ ਇੱਥੋਂ ਹੁਣ ਕਾੜਾ ਪੀਨੇ ਅੱਜ ਇਹੀ ਕਾੜਾ ਪੀਤਾ ਸੀ ਤੁਸੀਂ ਹਾਂਜੀ ਆਹੀ ਪੀਤਾ ਜੀ ਅੱਜ ਅੱਠਵੀਂ ਵਾਰੀ ਹੋ ਗਿਆ ਅੱਛਾ ਜੀ ਤੇ ਜਿੱਥੇ ਮੇਰੇ ਕੋਲ ਤੁਰਬੇ ਨਾ ਸੀ ਹੁੰਦਾ ਹੁਣ ਮੈਂ ਪੌੜੀਆਂ ਵੀ ਚੜ ਜਾਣਾ ਸਿੱਠੇ ਇੱਕ ਲਾ ਲਓ ਇਹ ਵੀ ਠੀਕ ਠੀਕ ਲਾ ਲਓ ਦਿਲ ਵਾਲੇ ਬੰਦੇ ਨੂੰ ਤਾਂ ਕਹਿੰਦੇ ਵੀ ਸਾਹ ਦੋ ਕਦਮ ਪੜਦੇ ਤੇ ਸਿਲੰਡਰ ਪੈ ਤੁਹਾਡੇ ਸਾਹਮਣੇ ਚੜ ਕੇ ਦਿਖਾ ਦੇਣਾ ਤੱਕੇ ਹੁਣ ਮੈਂ ਸਿਲੰਡਰ ਲੈ ਕੇ ਵੀ ਪੌੜੀਆਂ ਚੜ ਜਾਂਦਾ ਨਹੀਂ ਤਾਂ ਮੇਰੇ ਕੋਲ ਪੌੜੀਆਂ ਵੀ ਚੜ੍ਹਨਾ ਸੀ ਹੁੰਦਾ ਜੀ ਹੁਣ ਤੁਸੀਂ ਸਿਲੰਡਰ ਲੈ ਕੇ ਚੜ੍ਹ ਜੇ ਚੜ੍ਹ ਜਾ ਛੜੋ ਜਾਂਦਾ ਬੜਾ ਵਧੀਆ ਤੁਰਦਾ ਫਿਰਦਾ ਸੈਰ ਕਰਦਾ ਸਾਈਕਲ ਵੀ ਚਲਾਉਣਾ ਹੁੰਦਾ ਮੈਂ ਹਾਂਜੀ ਨਹੀਂ ਤਾਂ ਤੁਰਨ ਤੋਂ ਵੀ ਬਹੁਤ ਔਖਾ ਸੀਗਾ ਜੀ ਅੱਛਾ ਹੁੰਦਾ ਕੀ ਸੀ ਜੀ ਦਰਦ ਹੋਣ ਲੱਗ ਪੈਂਦਾ ਸੀ ਸਾਹ ਬਹੁਤ ਚੜਦਾ ਸੀਗਾ ਕੁਝ ਖਾਣਾ ਤੇ ਖਾਣਾ ਸੀ ਹੁੰਦਾ ਵੇ ਘਬਰਾਹਟ ਹੋਣ ਲੱਗ ਪੈਂਦੀ ਸੀ ਓਕੇ ਹੁਣ ਇਹਦਾ ਬਿਲਕੁਲ ਖਾਣਾ ਵੀ ਸਹੀ ਹੈ ਖਾ ਹੁੰਦਾ ਬਰਾਬਰ ਅੱਛਾ ਜੀ ਡਾਕਟਰ ਸਾਹਿਬ ਦੱਸਿਆ ਇਥੇ ਬੇਦ ਸਾਹਿਬ ਨੇ ਵੀ ਪ੍ਰੇਜ ਰੱਖੋ ਅੱਛਾ ਟਲੀਆਂ ਚੀਜ਼ਾਂ ਉਹ ਨਹੀਂ ਖਾਈ ਦੀਆਂ ਹੁਣ ਬੰਦ ਕਰਦੀਆਂ ਫਰੂਟ ਖਾਈਦਾ ਠੀਕ ਹੈ ਹੁਣ ਬਹੁਤ ਬਹੁਤ ਕੀ ਜਣ ਕੀ 90 ਤੋਂ ਵੀ ਉੱਤੇ ਪਰਸੈਂਟ ਫਰਕ ਆ ਹੋ ਅੱਛਾ ਅੱਛਾ ਇੱਕ ਗੱਲ ਹੋਰ ਦੱਸੋ ਜਦੋਂ ਤੁਸੀਂ ਪਹਿਲੀ ਵਾਰ ਗਏ ਹੋ ਡਾਕਟਰਾਂ ਕੋਲ ਗਏ ਹੋ ਉਹਨਾਂ ਨੇ ਕੀ ਤੁਹਾਨੂੰ ਕਿਹਾ ਕਿ ਡਰਾਉਂਦੇ ਨੇ ਬੇਸਿਕਲੀ ਤੇ ਉਹੋ ਜੀ ਪਹਿਲਾਂ ਤਾਂ ਜੀ ਐਂਜਿਓਗ੍ਰਾਫੀ ਕਰਕੇ ਤੇ ਫਿਰ ਸਾਨੂੰ ਤਾਂ ਨਹੀਂ ਉਥੇ ਅੰਦਰ ਹੀ ਪਾ ਲੈਂਦੇ ਹੁੰਦੇ ਫੇਰ ਘਰ ਦੇ ਐਂਜਿਓਗ੍ਰਾਫੀ ਕਰਨ ਸਰ ਕਹਿੰਦੇ ਨਹੀਂ ਜੀ ਫਟਾਫਟ ਸਟੰਡ ਪਾ ਲਓ ਨਹੀਂ ਤੇ ਬਸ ਤੁਹਾਨੂੰ ਵੀ ਆਈ ਗਿਆ ਘਰ ਦੇ ਬਾਹਰ ਖੜੇ ਹੁੰਦੇ ਉਹਨਾਂ ਨੂੰ ਡਰਾਣਦੇ ਆ ਪੂਰਾ ਬਈ ਤੁਸੀਂ ਬਹੁਤ ਲੇਟ ਹੋ ਗਏ ਛੇਤੀ ਆ ਜਾਣਾ ਸਗਾ ਵੀ ਸਟੰਡ ਛੇਤੀ ਛੇਤੀ ਪਵਾ ਲਓ ਅੱਛਾ ਜੀ ਫੇਰ ਇੱਕ ਪਿਆ ਇੱਕ ਮਹੀਨੇ ਬਾਅਦ ਫੇਰ ਇੱਕ ਪੈ ਗਿਆ ਫੇਰ 2 ਸਾਲ ਬਾਅਦ ਫੇਰ ਦੋ ਪੈ ਅੱਛਾ ਜਿੱਦਾਂ ਕਰਤੇ ਕਰਾਉਂਦੇ ਮੇਰੇ 7 ਸਾਲਾਂ ਚ 6 ਪੈ ਗਿਆ ਜੀ 7 ਸਾਲ ਚ 6 ਸਟੰਡ 6 ਪੈ ਗਿਆ ਜੀ ਹੁਣ ਫਰਕ ਤੁਹਾਨੂੰ ਕੁਦਰਤ ਨਹੀਂ ਕੀਤਾ ਇੱਥੋਂ ਦੀ ਕੁਦਰਤ ਨਹੀਂ ਇੱਥੋਂ ਕੀਤਾ ਜੀ ਫਰਕ ਅੱਛਾ ਇ ਲੋਕਾਂ ਨੂੰ ਕੀ ਕਹੋਗੇ ਜਿਹੜੇ ਸਟੈਂਡਪਾਉਨ ਨੂੰ ਫਿਰਦੇ ਨੇ ਜਿਨ੍ਹਾਂ ਦੇ ਹਜੇ ਤੁਹਾਡੀ ਵੀਡੀਓ ਦੇਖ ਰਹੇ ਨੇ ਪਹਿਲਾ ਸਟੈਂਡਪਾਉਨ ਜਾ ਰਹੇ ਨੇ ਅਪਾਇੰਟਮੈਂਟ ਬੁੱਕ ਕੀਤੀ ਹੋਈ ਹੈ ਉਹਨਾਂ ਨੇ ਪਹਿਲਾਂ ਜੀ ਇੱਕ ਵਾਰੀ ਇੱਥੇ ਆਣ ਕੇ ਦੇਖ ਲਓ ਤੁਸੀਂ ਤੁਸੀਂ ਇੱਕ ਕੜਾ ਪੀਓਗੇ ਸਾਨੂੰ ਫਰਕਨ ਲੱਗ ਜਾਣਾ ਪਤਾ ਲੱਗ ਜਾਣਾ ਇਸ ਤਰ੍ਹਾਂ ਦਾ ਕੜਾ ਵਿੱਚ ਕੀ ਹੈ ਪੁੱਛੇ ਵੈਜੀ ਨੂੰ ਕਦੇ ਇਹ ਤਾਂ ਤੁਸੀਂ ਪੀਓਗੇ ਉਦੋਂ ਹੀ ਪਤਾ ਲੱਗ ਜਾਣਾ ਜੀ ਮੈਂ ਤਾਂ ਬੀਤਾ ਜੀ ਅੱਛਾ ਜੀ ਮੈਂ ਤਾਂ ਬੀਤਾ ਆਪਣੇ ਆਪ ਚ ਇੰਨੀ ਚੁਸਤੀ ਫੁਰਤੀ ਆ ਜਾਂਦੀ ਆ ਅੱਛਾ ਤੇ ਐਨ ਸਹੀ ਹੋ ਜਾਂਦਾ ਬੰਦਾ ਜੀ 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 ਅੱਛਾ ਕੀ ਨਾਮ ਹੈ ਤੁਹਾਡਾ ਜਗੀਰੂ ਅੱਛਾ ਕਿੱਥੋਂ ਆਏ ਹੋ ਅਸੀਂ ਸੁਲਤਾਨਪੁਰ ਦੇ ਲਾਗੇ ਤਰ ਸੁਲਤਾਨਪੁਰ ਤੋਂ ਅੱਗੇ ਸੁਲਤਾਨਪੁਰ ਲੋਧੀ ਹਾਂਜੀ ਹਾਂ ਕਪੂਰਥਲੇ ਜ਼ਿਲ੍ਹੇੋਂ ਹਾਂਜੀ ਏਡੀ ਤੋਂ ਫਿਰ ਦੁੱਖ ਦਾ ਕਰਕੇ ਆਉਣਾ ਪਿਆ ਪਾਜੀ ਕੀ ਹੋਇਆ ਹਾਟ ਪਹਿਲੀ ਵਾਰ ਆਇਓ ਨਹੀਂ ਹਾਂ ਹੋ ਗਿਆ 6-7 ਵਾਰੀ ਆਈ ਮੈਂ 6-7 ਵਾਰ ਆਇਓ ਤੇ ਕੀ ਫਰਕ ਲੱਗਿਆ ਤੁਹਾਨੂੰ 6-7 ਵਾਰ ਚ ਕੁਝ ਫਰਕ ਲੱਗਿਆ ਹਾਂਜੀ ਹਾਂਜੀ ਫਰਕ ਹੈ ਕੀ ਫਰਕ ਲੱਗਿਆ ਸਾਹ ਚੜਦਾ ਹੁੰਦਾ ਬਹੁਤ ਉਹ ਹਟ ਗਿਆ ਵਾ ਅੱਛਾ ਅਜੇ ਥੋੜਾ ਥੋੜਾ ਹੈਗਾ ਵਾ ਪਰ ਸਾਂ ਹਟ ਗਿਆ ਵਾ ਸਾਂ ਹਟ ਗਿਆ ਬਿਲਕੁਲ ਹਟ ਗਿਆ ਹਾਂਜੀ ਤੇ ਹੁਣ ਭੱਜੇ ਫਿਰਦੇ ਡੰਗਰ ਬੱਚੇ ਸਾਂਭਦੇ ਹੋ ਹਾਂਜੀ ਹਾਂਜੀ ਪਹਿਲੇ ਸਾਂਭੇ ਜਾਂਦੇ ਸੀ ਨਹੀਂ ਜੀ ਪਹਿਲੇ ਨਹੀਂ ਸਾਂਭ ਜਾਂਦੇ ਮੈਂ ਤਾਂ ਇੱਥੋਂ ਵੀ ਨਹੀਂ ਉੱਥੇ ਤੱਕ ਤੁਰ ਸਕਦੀ ਅੱਛਾ ਨਿਆਣੇ ਫੜ ਕੇ ਕਰ ਦਿੰਦੇ ਗਾਂ ਪਛਾ ਅੱਛਾ ਕੀ ਕਹੋਗੇ ਮਾਤਾ ਜੀ ਤੁਸੀਂ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਡਾਕਟਰ ਨੂੰ ਦਿਖਾਈ ਸੀ ਜਦੋਂ ਕਿਸੇ ਨੂੰ ਸਾਹ ਚੜਦਾ ਸੀ ਕਿਸੇ ਡਾਕਟਰ ਕੋਲ ਗਏ ਹੋ ਹਾਂਜੀ ਗਏ ਸੀ ਜੀ ਕੀ ਕਿਹਾ ਸੀ ਡਾਕਟਰ ਨੇ ਉਹਨਾਂ ਨੇ ਦਵਾਈ ਦਿੱਤੀ ਕੋਈ ਇਦਾਂ ਦਾ ਤਾਂ ਨਹੀਂ ਸੀ ਕਿਹਾ ਵੀ ਆ ਜਿਹੜੀ ਫਿਰਕੀ ਜੀ ਪਾਉਂਦੇ ਉਹ ਪਾ ਲੋ ਆਉਂਦਾ ਤੇ ਬੱਸ ਜੱਤੇ ਸੀ ਕਿਨ ਫਿਰਕੀ ਪਾਉਣ ਦੇ ਪੈਸੇ ਕਿੰਨੇ ਦੱਸੇ ਸੀ ਹਾਂਜੀ ਸਾਨੂੰ ਕੁਛ ਨਹੀਂ ਸੀ ਕੁਝ ਨਹੀਂ ਦੱਸਿਆ ਹਾਂ ਤੇ ਡਰਾ ਰਹੇ ਸੀ ਹਾਂਜੀ ਹਾਂਜੀ ਹਾਂ ਡਰੇ ਨਹੀਂ ਤੁਸੀਂ ਹਾਂ ਕਾਕਾ ਕਹਿੰਦਾ ਨਹੀਂ ਅਸੀਂ ਨਹੀਂ ਕੁਛ ਕਰਨਾ ਉੱਥੇ ਜਾ ਫਿਰਕੀ ਨਹੀਂ ਪਾਉਣੀ ਹਾਂ ਉਹ ਕਹਿੰਦੇ ਉਹਨਾਂ ਨੇ ਕਿਤੇ ਫੋਨ ਤੇ ਦੇਖਿਆ ਹੈ ਕਹਿੰਦੇ ਉੱਥੇ ਜਾਣਾ ਵਾਸਤੇ ਅੱਛਾ ਅੱਛਾ ਹਾਂਜੀ ਤੇ ਫਿਰ ਇੱਥੇ ਹੁਣ ਤੁਸੀਂ ਕੱਲੇ ਆਉਣੇ ਹੋ ਹਾਂਜੀ ਕੱਲੇ ਆ ਜਾਂਦੇ ਆ ਦੇਖਿਓ ਕਿਤੇ ਡਰਤਾ ਨਹੀਂ ਲੱਗਦਾ ਹੁਣ ਨਹੀਂ ਨਹੀਂ ਡਰ ਨਹੀਂ ਲੱਗਦਾ ਜਦੋਂ ਪਹਿਲੇ ਦਿਨ ਆਏ ਸੀ ਕੋਈ ਲੈ ਕੇ ਆਏ ਸੀ ਨਾਲ ਹਾਂਜੀ ਦੋ ਵਾਰੀ ਕਾਕਾ ਆਇਆ ਮੇਰਾ ਨਾਲ ਅੱਛਾ ਹੋਣ ਆ ਜੈਨੀ ਮੈਂ ਆਪੇ ਤਾਂ ਆਪਣੇ ਆਪ ਹੀ ਕੱਢ ਵੀ ਨਾ ਜਨ ਹਾਂਜੀ ਆਪ ਹੀ ਆ ਲੈਣੇ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਡੇ ਨਾਲ ਇੱਕ ਹੋਰ ਸਾਡੀ ਭੈਣ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਸ਼ੀਕਲ ਜੀ ਸਸ਼ੀਕਲ ਸਰ ਜੀ ਨਾਂ ਹੈ ਤੁਹਾਡਾ ਰਾਜਵਿੰਦਰ ਕੌਰ ਅੱਛਾ ਕਿੱਥੋਂ ਆਏ ਹੋ ਅਸੀਂ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੋਂ ਆਏ ਹੋ ਇੱਥੇ ਕਿਵੇਂ ਜੀ ਇੱਥੇ ਅਸੀਂ ਇੰਸਟਾਗ੍ਰਾਮ ਤੇ ਦੇਖੀ ਸੀ ਇਹਨਾਂ ਦੀ ਵੀਡੀਓ ਅੱਛਾ ਹਾਂਜੀ ਫੇ ਡੈਡੀ ਹੁਣਾਂ ਨੂੰ ਲੈ ਕੇ ਆਉਨੇ ਆ ਕੀ ਪ੍ਰੋਬਲਮ ਸੀ ਡੈਡੀ ਨੂੰ ਉਹਨਾਂ ਨੂੰ ਸਾਹ ਚੜਨ ਦੀ ਪ੍ਰੋਬਲਮ ਆ ਹੈ ਦੋ ਦੂਜੀ ਵਾਰ ਕੜਾ ਪੀਣਾ ਹਲੇ ਅੱਛਾ ਦੂਜੀ ਵਾਰ ਕੜਾ ਪੀਣਾ ਕੁਝ ਫਰਕ ਲੱਗਿਆ ਹਾਂਜੀ ਥੋੜਾ ਫਰਕ ਹੈਗਾ ਯਾ ਉਦੋਂ ਉਹਨਾਂ ਨੇ ਕਹਿਆ ਸੀ ਵੀ ਇੱਕ ਮਹੀਨੇ ਤੋਂ ਬਾਅਦ ਫਰਕ ਪੈਣਾ ਸ਼ੁਰੂ ਹੋਊਗਾ ਹਲੇ ਇੱਕ ਮਹੀਨਾ ਹੋਇਆ ਨਹੀਂ ਕੰਪਲੀਟ ਸਾਨੂੰ ਉਸ ਤੋਂ ਪਹਿਲਾਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਹਾਂਜੀ ਥੋੜਾ ਫਰਕ ਹੈਗਾ ਥੋੜਾ ਫਰਕ ਹੈਗਾ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਭੈਣ ਜੀ ਪ੍ਰੋਬਲਮ ਤਾਂ ਕਾਫੀ ਟਾਈਮ ਦੀ ਆ ਪਰ ਪਿਛਲੇ ਸਾਲ ਦੀ ਕੁਝ ਜ਼ਿਆਦਾ ਹੀ ਆ ਮਤਲਬ ਹੁਣ ਜਿੱਦਾਂ ਸੁੱਤਿਆ ਪਿਆ ਨੂੰ ਵੀ ਸਾਹ ਛੱਡਦਾ ਸੀ ਅੱਛਾ ਹਾਂਜੀ ਹੁਣ ਉਹ ਕੁਝ ਫਰਕ ਲੱਗਿਆ ਤੁਹਾਨੂੰ ਤੁਹਾਨੂੰ ਲੱਗਿਆ ਹਾਂਜੀ ਥੋੜਾ ਫਰਕ ਹੈਗਾ ਆ ਥੋੜਾ ਫਰਕ ਹੈ ਹਾਂਜੀ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਸੋ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਉਹੀ ਕਾੜਾ ਹੈ ਜਿਹੜਾ ਇਸ ਵੇਲੇ ਕੁਝ ਸਮੇਂ ਬਾਅਦ ਜਿਹੜਾ ਉਹ ਪਲਾਣਾ ਇੱਥੇ ਵੈਦ ਬਾਬਾ ਜੀ ਨੇ ਸਤਿ ਸ਼ਕਾਲ ਬਾਈ ਜੀ ਸਤਿ ਸ਼ਕਾਲ ਜੀ ਇਹ ਮੈਂ ਤੁਹਾਡਾ ਸਤਵਿੰਦਰ ਸਿੰਘ ਅੱਛਾ ਕਿੱਥੋਂ ਆਏ ਹੋ ਸੁਲਤਾਨਪੁਰ ਲੋਧੀ ਤੋਂ ਸੁਲਤਾਨਪੁਰ ਲੋਧੀ ਤੋਂ ਆਏ ਹੋ ਅੱਛਾ ਕੀ ਪ੍ਰੋਬਲਮ ਲੈ ਕੇ ਆਏ ਹੋ ਇਹ ਮਤਲਬ ਸਟੰਡ ਪੈਣੇ ਸੀ ਨਾੜਾਂ ਬਲੋਕ ਸੀਗੇ ਸਟੰਡ ਪ ਉਨੇ ਵੈਦ ਸਾਹਿਬ ਕੋਲ ਆ ਗਏ ਅੱਛਾ ਹਾਂਜੀ ਪਹਿਲੀ ਵਾਰ ਆਇਓ ਨਹੀਂ ਜੀ ਕਿੰਨੀ ਵੀ ਵਾਰ ਆਇਓ ਪੰਜਵੀਂ ਵਾਰ ਆ ਗਏ ਪੰਜਵੀਂ ਵਾਰ ਆਇਓ ਹਾਂਜੀ ਪੰਜਵਾਂ ਕੜਾ ਆਇਓ ਅੱਛਾ ਅੱਜ ਤੁਸੀਂ ਪੰਜਵਾਂ ਕੜਾ ਪੀਓ ਚਾਰ ਕੜੇ ਨਾਲ ਕੀ ਫਰਕ ਲੱਗਿਆ ਤੁਹਾਨੂੰ ਉਹ ਤੁਸੀਂ ਪਹਿਲੇ ਨਾਲ ਹੀ ਫਰਕ ਪੈ ਜਾਂਦਾ ਜੀ ਪਹਿਲੇ ਨਾਲ ਹੀ ਫਰਕ ਪੈ ਜਾਂਦਾ ਅੱਛਾ ਹਾਂਜੀ ਠੀਕ ਲਾ ਲਓ ਇਹ ਨਹੀਂ ਹੈਗਾ ਵੀ ਆਪਾਂ ਕਿਤੇ ਡਾਕਟਰ ਸਾਹਿਬ ਦੇ ਬੈਠੇ ਆ ਵੈਜੀ ਕੋਲ ਬੈਠੇ ਆ ਤੇ ਅਸੀਂ ਉਹਨਾਂ ਦੀਆਂ ਤਰੀਫਾਂ ਕਰੀ ਜਾਈਏ ਨਹੀਂ ਪਹਿਲੇ ਨਾਲ ਕਿਵੇਂ ਫਰਕ ਪੈ ਜਾਂਦਾ ਜੀ ਪਹਿਲੇ ਨਾਲ ਹੀ ਫਰਕ ਪੈਂਦਾ ਜੀ ਕੀ ਫਰਕ ਪਿਆ ਸੀ ਤੁਹਾਨੂੰ ਹੱਸ ਦਿੰਦਾ ਵੀ ਮਤਲਬ ਬੰਦਾ ਸਹੀ ਹੋਣ ਲ अच्छा तोनु की फर्क लगया लग हां जी मतलब जेड़ा ਸਾਹ ਚੜਦਾ ਸੀ ਉਹ ਘਟ ਗਿਆ ਹੈਗੇ अच्छा ਕਿਸੇ ਡਾਕਟਰ ਨੂੰ ਦਿਖਾਇਆ ਤੁਸੀਂ ਹਕੀਮ ਨੂੰ ਵੈਦ ਨੂੰ ਕਿਸੇ ਹੋਰ ਨੂੰ ਦਿਖਾਇਆ ਕੈਪੀਟਲ ਗਿਆ ਇਹ ਜੀ اچھا ਜਲੰਧਰ اچھا ਜੀ ਉਹਨਾਂ ਕਹਿੰਦਾ ਸਟੱਡ ਪੈਣੇ ਆ ਉਹ ਵੀ ਜਿੱਦਾਂ ਤੁਸੀਂ ਅਕੇ ਪੁੱਛਦੇ ਹੋ ਮਸ਼ੀਨ ਥੱਲੇ ਪਾ ਲੈਂਦੇ ਤੇ ਕਹਿੰਦੇ फटाफट ਪਵਾਓ ਬਸ اچھا हां जी ਕਿੰਨਾ ਖਰਚਾ ਕਿੰਨਾ ਦੱਸਿਆ ਸੀ ਕਰ ਜਾ 3 ਲੱਖ ਦੱਸਿਆ ਹੈ ਹਨ 3 ਲੱਖ ਰੁਪਈਆ اچھا हां जी ਤੇ ਫਿਰ ਫਿਰ ਕੀ ਮੈਂ ਗਿਆ ਵਿੰਦਾਈ ਮੈਂ ਮਸ਼ੀਨੇਟੋਂ ਭੱਜਿਆ ਤੁਸੀਂ ਬਚ ਕੇ ਜੰਗਲ ਚੋਂ ਬਹੁਤ ਡਰੋਂਦੇ ਆ ਜੀ ਬਡਰੋਂਦੇ ਕਰਨਾ ਚਾਹੀਦਾ ਹਾਂਜੀ ਨਹੀਂ ਡਰਨਾ ਚਾਹੀਦਾ ਡਰਨਾ ਕਿਉਂ ਨਹੀਂ ਚਾਹੀਦਾ ਡਰਨਾ ਕਿਉਂ ਨਹੀਂ ਚਾਹੀਦਾ ਵੀ ਦਵਾ ਦਵਾ ਇਹ ਥੋੜੀ ਵੀ ਮਤਲਬ ਪਾੜ ਚੀੜ ਕਰਾ ਕੇ ਤਾਂ ਬਹਿ ਜਾਉਂਦਾ ਉਹਦਾ ਇਹ ਕੰਮ ਨਹੀਂ ਹੋਣਾ ਚਾਹੀਦਾ ਥੋੜਾ ਉਹਨੂੰ ਮਤਲਬ ਦੇਖੋ ਉਹਦਾ ਤਜਰਬਾ ਕਰੋ ਥੋੜਾ ਬਹੁਤਾ ਕੋਈ ਜ਼ਿੰਦਗੀ ਦਾ ਮਸਲਾ ਵਾ ਇਹ ਥੋੜੀ ਦਵਾ ਦਵਾ ਪੇਟ ਪੜਵਾ ਕੇ ਬਹਿ ਜਾਓ ਇਹ ਕਿ ਮੇਰਾ ਦਿਲ ਪਾੜਦੇ ਨੇ ਜੀ ਪੇਟ ਨਹੀਂ ਪਾੜਦੇ ਉਹੋ ਹੀ ਮਤਲਬ ਇੱਕੋ ਹੀ ਚੀਜ਼ ਆ ਸਾਰੀ ਐ ਦਿਲ ਪਾੜ ਗਿਆ ਤਾਂ ਫੇਰ ਖਤਮ ਕਹਾਣੀ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਇਸ ਵੇਲੇ ਸਟੰਡ ਪਾਉਣ ਨੂੰ ਤਿਆਰ ਨੇ ਸਰਜਰੀ ਕਰਾਉਣ ਨੂੰ ਤਿਆਰ ਨੇ ਬਾਈਪਾਸ ਕਰਾਉਣ ਨੂੰ ਤਿਆਰ ਨੇ ਨਹੀਂ ਪਾਉਣਾ ਚਾਹੀਦਾ ਇੱਥੇ ਬਚ ਜੇਗਾ ਬਚਾਅ ਹੋ ਜਾਵੇ ਇੱਥੇ ਹੁਣ ਲੱਗਦਾ ਕਿ ਤੁਸੀਂ ਇੱਥੇ ਨਾ ਆਉਂਦੇ ਤੇ ਤੁਹਾਡਾ ਦਿਲ ਪਾੜਿਆ ਹੁੰਦਾ ਮਤਲਬ ਫੇਰ ਤਾਂ ਕੁਝ ਨਾ ਕੁਝ ਹੋਣਾ ਹੀ ਸੀਗਾ ਜੀ ਅੱਛਾ ਹਾਂਜੀ ਜੇ ਨਾ ਆਉਂਦੇ ਤਾਂ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖ ਆਪੋ ਆਪਣੇ ਦਿਲ ਜਿਹੜੇ ਫੜ ਕੇ ਆਉਂਦੇ ਨੇ ਇੱਥੇ ਤੇ ਸਿਲੰਡਰ ਕਹਿੰਦੇ ਨੇ ਵੀ ਸਿਲੰਡਰ ਚੱਕ ਕੇ ਬਾਪੂ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਹੈ ਤੁਹਾਡਾ ਦਵਿੰਦਰ ਸਿੰਘ ਕਿੱਥੋਂ ਆਏ ਹੋ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੋਂ ਆਏ ਹੁਸ਼ਿਆਰਪੁਰ ਵਾਲੇ ਬੜੇ ਆਏ ਨੇ ਅੱਜ ਇੱਥੇ ਹੁਸ਼ਿਆਰਪੁਰ ਦੇ ਮੈਨੂੰ ਲੱਗਦਾ ਹੈ ਕਿ ਦਰਖਤ ਦਰੁਖਤ ਦਾ ਵਾਹ ਵਾਣੇ ਜੰਗਲ ਜੰਗਲ ਵਾਹ ਵਾਹ ਉੱਥੇ ਤੇ ਉਹ ਜੰਗਲ ਕਿੱਥੇ ਆ ਉੱਥੇ ਤਾਂ ਹਸਪੀਟਲਾਂ ਦਾ ਜੰਗਲ ਆ ਅੱਛਾ ਕੀ ਪ੍ਰੋਬਲਮ ਲੈ ਕੇ ਆਏ ਹੋ ਪ੍ਰੋਬਲਮ ਹਾਰਟ ਦੀ ਪ੍ਰੋਬਲਮ ਤੁਹਾਨੂੰ ਹੈਗੀ ਆ ਹੁਣ ਪਹਿਲੀ ਵਾਰ ਆਏ ਹੋ ਨਹੀਂ ਨਹੀਂ ਕਿੰਨੇ ਕਾੜੇ ਪੀਲੇ ਕਾੜੇ ਤਾਂ ਹੁਣ ਦੇਖ ਲਓ ਹੁਣ ਤੁਸੀਂ ਹਿਸਾਬ ਲਾ ਲਓ ਵੀ ਜੀ ਜੀ ਕਿੰਨੇ ਟਾਈਮ ਦੀ ਪ੍ਰੋਬਲਮ ਸੀ 8-10 ਪੀਲੇ ਕੀ ਪ੍ਰੋਬਲਮ ਸੀ ਪ੍ਰੋਬਲਮ ਦੂਰ ਹੋਈ ਜਿਹੜੀ ਹੈ ਨਾ ਬਲੋਕੇਜ ਸੀਗੀ ਮੇਰੇ ਤੇਨ ਨਾੜੀਆਂ ਯਾਨੀ ਕਿ ਇੱਕ ਨਾੜੀ ਚ ਸੀਗੀ ਇੱਕ 70% ਦੂਸਰੀ ਨਾੜੀ ਚ ਇੱਕ 70% ਤੇ ਇੱਕ 50% ਅੱਛਾ ਇਹ ਜੀਓਗ੍ਰਾਫੀ ਕੀਤੀ ਫੇ ਅੱਛਾ ਤੁਹਾਡੀ ਇਨ ਜੀਓਗ੍ਰਾਫੀ ਕਰਤੀ ਹਾਂ ਕਰ ਦਿੱਤੀ ਸੀ ਅੱਛਾ ਬਚ ਗਏ ਫੇ ਵੀ ਬਚਾ ਕਿਵੇਂ ਹੋਇਆ ਤੁਹਾਡਾ ਵਿਚਾਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਸੀੜੀ ਦੇ ਦਿਓ ਤੁਸੀਂ ਜੀ ਜੀ ਤੇ ਆਪਾਂ ਮਤਲਬ ਇਹ ਰਿਪੋਰਟ ਲੈ ਕੇ ਜਾਣੀ ਆ ਅੱਛਾ ਤੇ ਉਹ ਫਿਰ ਕਹਿੰਦੇ ਫੇਰ ਲੈ ਜਾ ਮੈਂ ਕਿਹਾ ਨਹੀਂ ਹੋਣੀ ਚਾਹੀ ਸਭ ਅੱਛਾ ਉਹ ਫਿਰ ਲੈ ਕੇ ਪਤਲੀ ਗਲੀ ਚੋਂ ਨਿਕਲੇ ਤੁਸੀਂ ਕੋਈ ਨਹੀਂ ਬਿਲਕੁਲ ਅੱਛਾ ਤੇ ਫਿਰ ਇੱਥੇ ਕਿਵੇਂ ਪਹੁੰਚੇ ਇੱਥੇ ਕਿਵੇਂ ਆਏ ਤੁਸੀਂ ਇੱਥੇ ਤਾਂ ਮਤਲਬ ਸਾਰੇ YouTube ਤੇ ਆਪਾਂ ਦੇਖੀਦਾ ਤੁਹਾਡੇ ਹੋਰ ਕਈਆਂ ਦੇ ਜੀ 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 ਤੇ ਉਹ ਫਿਰ ਆਪਾਂ ਆ ਗਏ ਉੱਥੋਂ ਪੈਦਾ ਹੋਇਆ ਦੇਖਣ ਦਾ ਫਾਇਦਾ ਤਾਂ ਬਹੁਤ ਹੈ ਜੀ ਕਿੰਨਾ ਕੁ ਫਾਇਦਾ ਸਾਹਮਣੇ ਹੈ ਜੀ ਅਸੀਂ ਅੱਛਾ ਕਾਫੀ ਫਾਇਦਾ ਮੈਨੂੰ ਤਾਂ ਲੱਗਿਆ ਕਿ ਕਿਸੇ ਨੂੰ ਨਾਲ ਲੈ ਕੇ ਆਇਆ ਤੁਸੀਂ ਤੇ ਕਹਿੰਦੇ ਤੁਹਾਨੂੰ ਵੀ ਪ੍ਰੋਬਲਮ ਤੁਹਾਨੂੰ ਤਾਂ ਦੇਖ ਕੇ ਕੋਈ ਕਹਿ ਨਹੀਂ ਸਕਦਾ ਇਹ ਸਾਰੇ ਇਦਾਂ ਹੀ ਕਹਿੰਦੇ ਜੀ ਪ੍ਰੋਬਲਮ ਦਾ ਮਤਲਬ ਪਤਾ ਤਾਂ ਬੰਦੇ ਨੂੰ ਹੀ ਹੁੰਦਾ ਜੀ ਆਹ ਫਰਕ ਕੀ ਲੱਗਿਆ ਕੜਾ ਪੀ ਕੇ ਤੇ ਕੜਾ ਪੀਣ ਤੋਂ ਪਹਿਲਾਂ ਇਹ ਲੱਗਿਆ ਵੀ ਮਤਲਬ ਜਿੱਦਾਂ ਅਗੇ ਸਾਹ ਚੜਦਾ ਸੀਗਾ ਤੇ ਚੱਕਰ ਆਉਂਦੇ ਸੀ ਤੇ ਇਦਾਂ ਜਦੋਂ ਝੁਕਦੇ ਸੀ ਕੋਈ ਚੀਜ਼ ਥੱਲੇੋਂ ਚੱਕਣੀ ਤੇ ਉਹ ਬੰਦਾ ਪਤਾ ਨਹੀਂ ਸੀ ਲੱਗਦਾ ਮੈਂ ਕਿੱਥੇ ਖੜਾ ਫੇ ਨਾਰਮਲ ਫੇ ਹੋ ਜਾਂਦਾ ਸੀ ਯਾਨੀ ਕਿ ਅੱਛਾ ਤੇ ਇਦਾਂ ਹੁੰਦੀ ਸੀ ਫੇਰ ਹੱਥ ਫੈਰ ਸੁੰਦੇ ਸੀ ਆ ਮਤਲਬ ਬਾਹ ਜੀ ਜੀ ਤੇ ਹੁਣ ਕਿੰਨਾ ਕੁ ਫਰਕ ਮੰਨਦੇ ਹੋ ਹੁਣ ਤਾਂ ਮੈਨੂੰ ਤਾਂ ਲੱਗਦਾ ਤਾਂ ਪੂਰਾ ਹੀ ਹੈਗਾ ਆਰਾਮ ਆ ਗਿਆ ਨਿਕਰੋ ਡਾਕਟਰ ਜਿਹਦੇ ਕੋਲ ਤੁਸੀਂ ਸੀੜੀ ਲੈ ਕੇ ਪਤਲੀ ਗਲੀ ਚੋਂ ਨਿਕਲੇ ਸੀ ਤੇ ਉਹਨਾਂ ਦਾ ਫੋਨ ਪਾਣਿਆਂ ਦਾ ਜੀ ਬਾਪੂ ਜੀ ਆਜੋ ਤੁਸੀਂ ਉਹਨਾਂ ਦੀ ਦਵਾਈ ਦਰ ਆਦੀ ਹੈ ਨਹੀਂ ਦਸ ਦਰ ਅਸਰ ਚੱਲਦੀ ਹੈ ਇਹਨਾਂ ਨੇ ਬੰਦ ਨਹੀਂ ਸੀ ਕੀਤੀ ਠੀਕ ਹੈ ਇਹਨਾਂ ਨੇ ਬੰਦ ਨਹੀਂ ਕਰਾਈ ਤਾਂ ਹੁਣ ਦੇਖਦੇ ਆ ਵੀ ਕੀ ਕਹਿੰਦੇ ਆ ਓਕੇ ਬਾਪੂ ਜੀ ਬਹੁਤ-ਬਹੁਤ ਸ਼ੁਕਰੀਆ ਆਪਣੇ ਤਜਰਬਾ ਸਾਂਝਾ ਕਰਨ ਵਾਸਤੇ ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਆਂ ਹਕੀਕਤ ਦੀ ਵੀ ਪੰਜਾਬੀ ਦੇ ਉੱਤੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਜੀ ਨਾ ਜੀ ਤੁਹਾਡਾ ਬਿਮਲਾ ਦੇਵੀ ਅੱਛਾ ਕਿੱਥੋਂ ਆਏ ਹੋ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੋਂ ਆ ਦੇਖੋ ਇੱਕ ਹੋਰ ਬਾਪੂ ਜੀ ਹੁਸ਼ਿਆਰਪੁਰ ਵਾਲੇ ਇਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਵਾਲੇ ਜੀ ਆਂਦੇ ਅੱਛਾ ਕੀ ਪ੍ਰੋਬਲਮ ਲੈ ਕੇ ਆਏ ਮੇਰੇ ਦਰਦਾਂ ਬਹੁ ਹੁੰਨੀਆਂ ਸੀ ਸਰੀਰ 'ਚ ਤੇ ਕੈਸਟੋਲ ਵੱਧਦਾ ਸੀ ਅੱਛਾ ਜੀ ਉਹ ਕੀ ਹੁੰਦਾ ਜੀ ਸਰੀਰ 'ਚ ਦਰਦਾਂ ਜਿਦਾ ਬਾਹਾਂ ਤੇ ਕਲੌਡ ਕਪੀਰ ਜੀ ਮੈਂ ਦਸੰਬਰ ਮਹੀਨੇ ਤੋਂ ਆਂਦੀ ਆ ਅੱਛਾ ਜੀ ਕਾਫੀ ਫਰਕ ਆ ਮੇਰਾ ਭਜਨ ਵੀ ਲੂਜ਼ ਹੋ ਗਿਆ ਅੱਛਾ ਜੀ ਹਾਂਜੀ ਤੇ ਹੁੰਦਾ ਕਿਸ ਜਦੋਂ ਦਰਦ ਹੁੰਦੇ ਸੀ ਸਾਹ ਚੜਦਾ ਸੀ ਪੌੜੀਆਂ ਨਹੀਂ ਚੜ ਸਕਦੀ ਸੀ ਅੱਛਾ ਜੀ ਹਾਂਜੀ ਘਬਰਾਟ ਹੁੰਦੀ ਰਹਿੰਦੀ ਸੀ ਹਾਂਜੀ ਇਹ ਵੀ ਨਾਲ ਉਹ ਤੁਹਾਡੇ ਕਰਦੇ ਨੇ ਜੀ ਹਾਂਜੀ ਉਹਨਾਂ ਨੂੰ ਤਾਂ ਵੱਧ ਘਬਰਾਟ ਜਦੋਂ ਤੁਹਾਨੂੰ ਘਬਰਾਟ ਹੁੰਦੀ ਉਹਨਾਂ ਨੂੰ ਤਾਂ ਵੱਧ ਹੁੰਦੇ ਹੋ ਪਹਿਲਾਂ ਉਹ ਖਾਂਦੇ ਸੀ ਨਾ ਹਾਰਟ ਦੇ ਪੇਸ਼ੈਂਟ ਸੀ ਹਾਂਜੀ ਹਾਂਜੀ ਆਓ ਜਿਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਤੁਹਾਡਾ ਵੀ ਤਜਰਬਾ ਅਸੀਂ ਕਾਵਾਂਗੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਤੇ ਮੈਨੂੰ ਲੱਗਦਾ ਕਿ ਉਹ ਜਿਹਨਾਂ ਕਹਿੰਦੇ ਨੇ ਵੀ ਸਾਡੇ ਘਰ ਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੋ ਜਾਵੇ ਤੇ ਸਾਨੂੰ ਪਹਿਲਾਂ ਹੋ ਜਾਂਦੀ ਹੈ ਉਹਨਾਂ ਨੂੰ ਸਾਂ ਪਿੱਛੋਂ ਚੜਦੋਂ ਪਹਿਲਾਂ ਤੁਹਾਨੂੰ ਚੜਨ ਲੱਗ ਜਾਂਦਾ ਉਹ ਦਵਾਈ ਤੇ ਮੇਰੇ ਲਈ ਲੈ ਕੇ ਆਏ ਸੀ ਦਵਾਈ ਤੁਹਾਡੇ ਵਾਸਤੇ ਲੈ ਕੇ ਕਿ ਕੀ ਪ੍ਰੋਬਲਮ ਸੀ ਤੁਹਾਨੂੰ ਮੇਰੇ ਕੋਲ ਕੋਲੇਸਟ੍ਰੋਲ ਵੱਧਦਾ ਸੀਗਾ ਤੇ ਧੜਕਣ ਰੁਕਦੀ ਸੀ ਧੜਕਣ ਰੁਕ ਜਾਂਦੀ ਸੀ ਰੁਕਦੀ ਸੀ 1 ਮਿੰਟ ਦੇ ਵਿੱਚ 10 ਵਾਰ ਰੁਕਦੀ ਸੀ ਓਹ ਹੋ ਹੋ ਇੱਕ ਮਿੰਟ ਦੇ ਵਿੱਚ 10 ਵਾਰ ਰੁਕਦੀ ਸੀ ਜਾਨਕਿ 60 ਸਾਲ 70 ਵਾਰ 72 ਵਾਰ ਜਾਂ 60 ਵਾਰ ਤੱਕ ਧੜਕਣੀ ਜਾਂਦੀ। ਉਹ ਤੁਹਾਨੂੰ ਅਸੀਂ ਉਹ ਮਰੀਜ਼ ਦਿਖਾ ਰਹੇ ਹਾਂ ਜਿਨ੍ਹਾਂ ਦਾ ਅਲੱਗ ਕੇਸ ਹੈ। ਉਹਨਾਂ ਦਾ ਕਹਿੰਦੇ ਕਿ ਉਹਨਾਂ ਦੀ ਧੜਕਣੀ ਰੁਕ ਜਾਂਦੀ ਸੀ। 1 ਮਿੰਟ 'ਚ 10 ਵਾਰ ਉਹਨਾਂ ਦੀ ਦਿਲ ਦੀ ਧੜਕਣ ਰੁਕਦੀ ਸੀ ਤੇ ਫਿਰ ਚੱਲਦੀ ਕਿਵੇਂ ਸੀ? ਜਿੱਦਾਂ 1 2 3 4 ਮਿਸ ਕਰ ਗਈ। ਅੱਛਾ 5 6 7 8 ਮਿਸ ਕਰ ਗਈ। ਐਦਾਂ ਰੁਕਦੀ ਮਤਲਬ ਜਿੱਦਾਂ ਚੱਲ। ਮਤਲਬ ਤੁਹਾਡਾ ਦਿਲ ਮਿਸ ਕੌਲਾ ਮਾਰਦਾ ਸੀ ਤੁਹਾਨੂੰ। ਕੌਲਾ ਮਾਰਦਾ ਸੀ। ਤੇ ਫਿਰ ਠੀਕ ਕਿਵੇਂ ਹੋਇਆ? ਠੀਕ ਹੈ ਉਹਦਾ ਤਾਂ ਦਵਾਈ ਮੈਂ ਇੰਗਲਿਸ਼ ਦਵਾਈ ਵੀ ਖਾਂਦਾ ਸੀਗਾ ਤੇ ਇੰਗਲਿਸ਼ ਦਵਾਈ ਖਾਂਦਾ ਉਹ ਤਾਂ ਖਾਂਦਾ ਉਹਦੇ ਜਦੋਂ ਖਾਂਦੇ ਸੀ ਆ हट ਜਾਂਦੀ ਸੀ ਉਹਦਾ ਬਾਕੀ ਹਾਲ ਰੰਦਾ ਫਿਰ ਇਹਨਾਂ ਦਾ ਪੜਿਆ ਸੀ ਮੈਂ ਕਿਹਾ ਇਹ ਤਾਂ ਪਰਮਾਨੈਂਟ ਅਲਰਜੀ ਚਾਹੀਦਾ ਹੈਗਾ ਤੇ ਮੈਂ ਇੱਥੇ ਤਾਂ ਆਣਾ ਨਹੀਂ ਸੀਗਾ ਉਹਦਾ ਮੈਸੇਜ ਨੂੰ ਲੈ ਕੇ ਆ ਗਿਆ ਉਹਨਾਂ ਦਾ ਸੀਗਾ ਸਰਵਾਈਕਲ ਦਾ ਅੱਛਾ ਉਹ ਸਰਵਾਈਕਲ ਦਾ ਤੇ ਇੱਕ ਵੀਕ ਜੇ ਠੀਕ ਹੋ ਗਿਆ ਸੀ ਇਹਨਾਂ ਦਾ ਤਾਂ ਬਾਕੀ ਦਵਾਈ ਹੁਣ ਦੂਸਰੀ ਕੋਲੇਸਟ੍ਰੋਲ ਦੀ ਤੁਸੀਂ ਕਾੜਾ ਤੁਸੀਂ ਵੀ ਪੀਤਾ ਹਾਂ ਹਾਂ ਮੈਂ ਕਾੜਾ 6-7 ਪੀ ਲਿਆ ਤੇ ਹੁਣ ਹੁਣ ਮਿਸਕੋਲਾ ਮਾਰਦਾ ਦਿਲ ਤੁਹਾਡਾ ਨਾ ਹੁਣ ਬਿਲਕੁਲ ਠੀਕ ਅਟਕੇ ਮਿਸਕੋਲਾ ਮਾਰੋ ਠੀਕ ਹੈ ਪਤਾ ਕਿਵੇਂ ਲੱਗਿਆ ਵੀ ਤੁਹਾਨੂੰ ਹੁਣ ਥੋੜਾ ਦਿਲ ਖੜਦਾ ਨਹੀਂ ਹੈ ਮਾਰੇ ਤੇ ਤੁਹਾਡੇ ਦਾ ਇੱਕ ਵਾਰ ਦਿਲ ਰੁਕ ਗਿਆ ਪਤਾ ਲੱਗ ਜਾਏਗਾ ਕੀ ਹੁੰਦਾ ਜੀ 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 ਚਲੋ ਲੋੜ ਨਹੀਂ ਹੁੰਦੀ ਰਿਪੋਰਟ ਕਰਵਾਉਂਦੇ ਰਹਿੰਦੇ ਹਾਂ ਹਾਂ ਰਿਪੋਰਟ ਕਰਵਾਉਂਦੇ ਅੱਛਾ ਫੀਲ ਕੀ ਹੁੰਦਾ ਸੀ ਫੀਲ ਕੀ ਹੁੰਦਾ ਉਸ ਵੇਲੇ ਜਦੋਂ ਤੁਹਾਨੂੰ ਲੱਗਦਾ ਕਿ ਇੱਕਦਮ ਪੂਰੇ ਸਰੀਰ ਨੂੰ ਝਟਕਾ ਆਂਦਾ ਜਦੋਂ ਇੱਕ ਵਾਰੀ ਦਿਲ ਨਹੀਂ ਧੜਕਦਾ ਅਗਰ ਅਗਰ ਦਿਲ ਧੜਕਦਾ ਰਹੇ ਤਾਂ ਰੋਗੀ ਨੂੰ ਤੁਹਾਨੂੰ ਕੁਝ ਨਹੀਂ ਮਹਿਸੂਸ ਹੁਣਾ ਇੱਕ ਵਾਰੀ ਦਿਲ ਦਾ ਧੜਕਣ ਇੱਕ ਵਾਰੀ ਜਦੋਂ ਰੁਕਦੀ ਹੈ ਤਾਂ ਕਿਸੇ ਪੂਰੇ ਝਟਕਾ ਖੰਦਾ ਪਕਰਦਾ ਸਰੀਰ ਤੇ ਉਹ ਇੱਕ ਮਿੰਟ ਦੇ ਵਿੱਚ ਤਕਰੀਬਨ ਮੇਰੇ 6 ਵਾਰ ਚਤ ਮਤਲਬ ਜਿਹੜੀ ਰੁਕ ਜਾਂਦੀ ਸੀ ਅੱਛਾ ਇੱਥੇ ਵਿਸ਼ਵਾਸ ਹੋਇਆ ਸੀ ਤੁਸੀਂ ਤਾਂ ਮੇਰੇ ਖਿਆਲ ਚ ਸਾਰੇ ਕਿਤੇ ਤੁਸੀਂ ਕਹਿੰਦੇ ਵੀ ਮੈਂ ਆਪਣੇ ਵਾਸਤੇ ਤਾਂ ਆਈ ਨਹੀਂ ਸੀ ਉਹ ਕਾੜਾ ਦੇਖ ਕੇ ਜੜੀ ਬੂਟੀਆਂ ਦੇਖ ਕੇ ਵਿਸ਼ਵਾਸ ਹੋਇਆ ਸੀ ਵੀ ਲੈ ਮੈਂ ਤਾਂ ਇੰਨੀਆਂ ਦਵਾਈਆਂ ਖਾ ਲਈਆਂ ਉਹ ਦਵਾਈਆਂ ਨੇ ਮੈਨੂੰ ਸੈਟ ਕਰੀਆਂ ਉਹ ਇਦਾਂ ਦੇ ਵੀ ਜਿੱਦਾਂ ਮੇਰੇ ਵਰਗੇ ਐਕਸਪੀਰੀਅੰਸ ਦੱਸਦੇ ਆ ਉਦਾਂ ਦਾ ਸੀ ਐਕਸਪੀਰੀਅੰਸ ਔਰ ਫੇਸਬੁਕ ਉੱਤੇ ਹਰ ਇੱਕ ਬੰਦਾ ਹੀ ਦੇਖਦਾ ਹੈ ਜੀ ਜੀ ਤੇ ਉਹਨਾਂ ਦੇ ਕਿਹੜੀ ਗੱਲ ਸਭ ਤੋਂ ਵਧੀਆ ਲੱਗੀ ਕਾੜੇ ਵਾਲੇ ਬੈਦ ਦੀ ਜਦੋਂ ਸੁਣੀ ਉਹ ਤੁਹਾਡੇ ਦਿਲ ਤੇ ਕੋਈ ਤਾਂ ਗੱਲ ਲੱਗੀ ਉਹ ਤਾਂ ਹੀ ਤੁਸੀਂ ਇੱਥੇ ਆਏ ਹੋ ਨਹੀਂ ਨਹੀਂ ਕੁਝ ਤਾਂ ਮੈਨੂੰ ਪਤਾ ਵਿੱਚ ਕੁਝ ਤਾਂ ਹੈਗਾ ਹੈ ਮੇਰੇ ਫਾਦਰ ਬੈਦ ਸੀਗੇ ਉਹ ਖੁਦ ਅਸੀਂ ਦਵਾਈਆਂ ਬਣਾ ਲੈਂਦੇ ਆ ਅੱਛਾ ਅਸੀਂ ਮੈਂਮੀ ਦਵਾਈਆਂ ਵਗੈਰਾ ਬਣਾ ਲੈਂਦਾ ਅਸੀਂ ਮੈਂ ਖੁਦ ਦੇਸੀ ਇਸਤੇਮਾਲ ਕਰਦੇ ਰਹੇ ਅਸੀਂ ਮੈਂ ਆਪ ਵੀ ਬਣਾ ਕੇ ਆਪਣੀ ਦਵਾਈ ਬਣਾ ਕੇ ਵੀ ਖਾਂਦੇ ਰਹੇ ਅਸੀਂ ਦੇਸੀ ਜੀ ਜੀ ਮੈਨੂੰ ਪਤਾ ਪੂਰ ਪੂਰ ਵਿਸ਼ਵਾਸ ਹੁੰਦਾ ਹੋ ਕਿ ਆਪਾ ਆਯੁਰਵੇਦਿਕ ਜਿਹੜਾ ਹੈਗਾ ਆ ਉਹ ਐਲੋਪੈਥੀ ਨਾਲੋਂ 100 ਦਰਜੇ ਅੱਛਾ ਹੈ ਐਲੋਪੈਥਿਕ ਸਿਰ ਟੈਂਪਰੇਰੀ ਇਲਾਜ ਨੇ ਤੁਹਾਨੂੰ ਤੁਹਾਨੂੰ ਦੇਖ ਕੇ ਕਾੜੇ ਵਾਲੇ ਬਾਬਾ ਜੀ ਨੇ ਕੀ ਕਿਹਾ ਸੀ ਕੀ ਕਿਹਾ ਸੀ ਵੀ ਠੀਕ ਹੋ ਜੂ ਜਿਹੜਾ ਮਿਸਕੋਲਾ ਮਾਰਦਾ ਦਿਲ ਤੁਹਾਡਾ ਬਾਬਾ ਜੀ ਨੇ ਕਿਹਾ ਸੀ ਤਿੰਨ ਕਾੜੇ ਪੀਓ ਮੈਂ ਛੇ ਕਾੜੇ ਪੀ ਲਿਆ ਅੱਛਾ ਹਾਂ ਬਾਕੀ ਦੇ ਹੁਣ ਫਰੀ ਚੱਲਦੇ ਆ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਸੋ ਦੇਖੋ ਤੁਸੀਂ ਵੱਡੀ ਗਿਣਤੀ ਚ ਲੋਕ ਨੇ ਜਿਹੜੇ ਇੱਥੇ ਬੈਠੇ ਨੇ ਆਪੋ ਆਪਣਾ ਤਜਰਬਾ ਆਪੋ ਆਪਣਾ ਜਿਹੜਾ ਐਕਸਪੀਰੀਅੰਸ ਹੈ ਉਹ ਸ਼ੇਅਰ ਕਰ ਰਹੇ ਨੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਕੀ ਨਿਆ ਤੁਹਾਡਾ ਬ੍ਰਿਜ ਲਾਲ ਕਿੱਥੋਂ ਆਏ ਹੋ ਤਲਵਾੜੇ ਤੋਂ ਤਲਵਾੜੇ ਤੋਂ ਆਏ ਹੋ ਤੁਸੀਂ ਵੀ ਹੁਸ਼ਿਆਰਪੁਰ ਤੋਂ ਆਏ ਹੋ ਜਿਲ੍ਹਾ ਹੁਸ਼ਿਆਰਪੁਰ ਅੱਛਾ ਤੇ ਇੱਕ ਹੋਰ ਹੁਸ਼ਿਆਰਪੁਰੀ ਸਾਡੇ ਨਾਲ ਨੇ ਉਹਨਾਂ ਤੋਂ ਪੁੱਛਦੇ ਆਂ ਕੀ ਦਿੱਕਤ ਪਰੇਸ਼ਾਨੀ ਹੈ ਕੀ ਪ੍ਰੋਬਲਮ ਲੈ ਕੇ ਆਏ ਹੋ ਇਹ ਦੱਸੋ ਵਾ ਅੱਛਾ ਤੁਹਾਨੂੰ ਆਪਣੀ ਪ੍ਰੋਬਲਮ ਪਤਾ ਨਹੀਂ ਲੋ ਜੀ ਇਸ ਤਰ੍ਹਾਂ ਦੇ ਵੀ ਮਰੀਜ਼ ਹੈਗੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਨੂੰ ਹੋਇਆ ਕੀ ਹੈ ਕੀ ਹੋਇਆ ਜੀ ਭਾਈ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਹਾਰਟ ਦੀ ਬਲੋਕੀ ਦੀ ਪ੍ਰੋਬਲਮ ਆਈ ਅੱਛਾ 37% ਦੱਸਿਆ ਹੀ ਹਾਰ ਦਾ ਕਿੰਨਾ 30% ਠੀਕ ਠੀਕ ਲਾ ਲਓ ਭਾਈ ਚੁੱਲ ਥੋੜਾ ਬੋਲਾਂਗੇ ਜਰੇਨਾ ਕੋਲ ਆਇਆ ਅੱਛਾ ਪਹਿਲੀ ਵਾਰ ਆਏ ਹੋ ਨਹੀਂ ਇਹ ਸਾਡਾ ਚੌਥੀ ਵਾਰ ਆਏ ਦੋ ਜਮੇਨੇ ਚੱਲਦਾ ਦਵਾਈ ਦਾ ਅੱਛਾ ਫਰਕ ਕੀ ਲੱਗਿਆ ਫਰਕ ਇਹਨੇ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਤੇ ਭੁੱਲੀਗੇ ਵੀ ਇਹਨਾਂ ਨੂੰ ਪ੍ਰੋਬਲਮ ਕੀ ਸੀ ਮੈਂ ਦਵਾਈ ਹੈ ਨਾ ਮੁੰਡਾ ਥੋੜਾ ਭਾਈ ਮੈਂ ਜਵਾਈਆਂ ਨਾ ਅੱਛਾ ਤੁਸੀਂ ਜਵਾਈ ਹੋ ਮੈਂ ਲੁਧਿਆਣੇ ਤੋਂ ਇਹ ਪਠਾੜੋ ਤਲਵਾੜੇ ਤੋਂ ਇਹ ਤਾਂ ਕਦੀ ਵੀ ਸਾਨੂੰ ਤਾਂ ਪਤਾ ਹੀ ਨਹੀਂ ਹੈ ਸਾਨੂੰ ਪ੍ਰੋਬਲਮ ਕੀ ਸੀ ਹੁਣ ਭੁੱਲ ਗਏ ਇਹ ਭੁੱਲਣਾ ਕੀ ਹੈ ਜਾਂ ਯਾਦ ਰੱਖਣੇ ਦਾ ਭੁੱਲਣਾ ਵੀ ਕੁਝ ਤੁਸੀਂ ਇਹ ਦੇਖੋ ਇਹ ਇਹਨਾਂ ਨੇ ਕਹਿੰਦੇ ਵੀ ਇਹ ਦੋ ਤਿੰਨ ਵਾਰ ਆਏ ਨੇ ਤੇ ਇਹਨਾਂ ਨੂੰ ਆਪਣੀ ਪ੍ਰੋਬਲਮ ਹੀ ਪਤਾ ਨਹੀਂ ਐ ਵੀ ਇਹ ਇੱਥੇ ਪ੍ਰੋਬਲਮ ਕੀ ਲੈ ਕੇ ਆਏ ਨੇ ਇਸ ਤਰ੍ਹਾਂ ਦੇ ਵੀ ਹੁੰਦਾ ਕੀ ਸੀ ਭਾਜੀ ਇਹਨਾਂ ਨੂੰ ਪਹਿਲਾਂ ਪੈਰਲਾਈਸ ਸੀਗਾ ਦੋ ਵਾਰੀ ਠੀਕ ਹੈ ਠੀਕ ਹੈ ਬਾਅਦ ਇਹਨਾਂ ਦਾ ਲੈਫਟ ਪੈਸੀ ਟੁੱਟ ਗਿਆ ਚੂਲਾ ਉਸ ਤੋਂ ਬਾਅਦ ਜ਼ਿਆਦਾ ਵੀਕ ਹੋ ਗਏ ਸਰੀਰ ਜੋ ਫਿਰ ਇਹਨਾਂ ਨੂੰ ਹਾਰਟ ਦੀ ਇੱਕ ਵਾਰ ਸ਼ਿਕਾਇਤ ਹੋਈ ਆ ਸ਼ਿਕਾਇਤ ਹੋਰ ਉਦੋਂ ਤੇ ਮੈਂ ਘਰੀ ਸੀ ਉਦੋਂ ਫਿਰ ਇਹਨਾਂ ਨੇ ਚੈਸਟ ਪ੍ਰੈਸ ਕੀਤੀ ਥੋੜਾ ਸਾਂ ਆ ਜਾ ਇਹਨਾਂ ਨੂੰ ਤੇ ਫਿਰ ਮੈਂ ਮੈਂ ਤਾਂ ਅਗਲੇ ਦਿਨ ਵਾਪਸ ਆ ਗਿਆ ਮੇਰੀ ਡਿਊਟੀ ਸੀਗੀ ਫਿਰ ਇਹਨਾਂ ਦੇ ਬੱਚੇ ਲੈ ਗਏ ਉੱਥੇ ਹਾਰ ਦੀ ਦਿੱਕਤ ਦੱਸੀ ਇਹਨਾਂ ਨੂੰ ਕਿ ਵੀ ਹਾਰ ਦੀ ਬਲੋਕੇਜ ਹੈਗੀ ਦੋ ਨਾੜੀਆਂ ਚ ਤੇ ਮੇਨ ਮੇਨ ਕਹਿੰਦੇ ਸਟੈਂਡ ਬਣਾ ਇਹਨਾਂ ਨੂੰ ਫਿਰ ਲੁਧਿਆਣੇ ਲੈ ਕੇ ਇਹਨਾਂ ਨੂੰ ਡੀਐਨਸੀ ਚ ਉੱਥੇ ਪਹਿਲਾਂ 8-10000 ਰੁਪਏ ਲਾ ਕੇ ਟੈਸਟ ਕਰਾਏ ਉਹ ਕਹਿੰਦੇ ਵੀ ਇਸ ਦਾ ਆਪਰੇਟ ਕਰਨਾ ਵੀ ਮੈਂ ਕਹਿੰਦਾ ਨਹੀਂ ਪੈਸੇ ਆ ਨਹੀਂ 4 ਲੱਖ ਦਾ ਐਸਟੀਮੇਟ ਦੱਸਿਆ ਠੀਕ ਹੈ ਜੀ ਤੇ ਫਿਰ ਇੱਥੇ ਇੱਥੇ ਜਿਹੜੀ ਫੇਸਬੁੱਕ ਆ ਸਭ ਤੋਂ ਵੱਡੀ ਚੀਜ਼ ਅੱਛਾ ਬਟ ਮੈਂ ਵੀ ਦਿੱਲੀ ਸੀਗਾ ਕਿਤੇ ਟੈਕਸੀ ਜੀ ਚਲਾਉਂਦਾ ਸੀ ਮੈਂ ਗੇੜਾ ਲਾ ਗਿਆ ਸੀਗਾ ਜੀ ਤੇ ਇੱਕ ਦਿਨ ਬੈਠੇ ਬੈਠੇ ਫੇਸਬੁੱਕ ਦੇਖਦਾ ਪਿਆ ਸੀਗਾ ਇੱਕ ਮਾਨਸੇ ਮੁਖਸਰ ਵਾਲੇ ਬਾਬਾ ਜਿਹੜੇ ਮਾਲਿਸ਼ ਵਾਲੇ ਜੀ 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 ਉਹਨਾਂ ਦੀ ਵੀਡੀਓ ਦੇ ਵਾਰ ਫਿਰ ਇਹਨਾਂ ਦੀ ਵੀਡੀਓ ਦੇਖੀ ਮੈਂ ਹੂੰ ਪਹਿਲਾਂ ਡਾਕਟਰ ਸਾਹਿਬ ਸਾਹਮਣੇ ਆਏ ਮੈਂ ਕਹਿੰਦਾ ਜਾਣੇ ਪਛਾਣੇ ਲੱਗਦੇ ਆ ਕਿਉਂਕਿ ਮੈਂ ਇੱਕ ਵਾਰੀ ਕੁਲਸ਼ੇਤਰ ਕੁਛੇਤਰ ਗਿਆ ਹੀ ਪੇਸ਼ੈਂਟ ਲੈ ਕੇ ਇਹਨਾਂ ਕੋਲ ਹੀ ਆਈ ਅੱਛਾ ਕੁਛੇਤਰ ਵੀ ਬੈਠਦੇ ਨੇ ਹਾਂਜੀ ਅੱਛਾ ਠੀਕ ਹੈ ਜੀ ਉੱਥੇ ਲੈ ਕੇ ਗਿਆ ਮੁੜ ਕੇ ਫਿਰ ਮ ਤੇ ਮੈਂ ਕਹਾਂ ਵੀ ਦੇਖ ਲਓ ਜੇ ਤੁਸੀਂ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਜੇ ਤੁਸੀਂ ਪੈਸੇ ਵੇਸਟ ਕਰ ਰਹੇ ਹੋ ਤਾਂ ਬੜਿਆ ਮੈਂ ਕਹਾਂ ਦੇਸੀ ਆਪਣਾ ਆਯੁਰਵੈਦਿਕ ਪੀ ਲਓ ਕਿਉਂਕਿ ਮੈਂ ਵੀ ਦੇਸੀ ਅੰਗਰੇਜ਼ੀ ਦਵਾਈਆਂ ਖਾਂਦਾ ਨਹੀਂ ਜ਼ਿਆਦਾ ਸਹੀ ਦੱਸਦਾ ਜੀ ਸਿੱਧੀ ਗੱਲ ਆ ਬੁਖਾਰ ਜਿਹੜੇ ਨਿੰਮ ਦੇ ਬੱਤੇ ਚੱਬ ਲਈਦੇ ਆ ਠੀਕ ਹੈ ਬੁਖਾਰ ਹੀ ਆ ਕਿ ਦੂਜਾ ਕੋਈ ਦਿੱਕਰ ਆਵੇ ਇਨਫੈਕਸ਼ਨ ਦੀ ਤੁਲਸੀ ਲੇਕਿਨ ਇੱਕ ਵਾਰ ਵੈਦ ਹਕੀਮ ਨਾਲ ਗੱਲ ਜ਼ਰੂਰ ਕਰ ਲਿਆ ਕਰੋ ਆਪਣੀ ਮਰਜ਼ੀ ਨਾਲ ਕਈ ਵਾਰ ਨੁਕਸਾਨ ਵੀ ਹੋ ਜਾਂਦਾ ਹੈ ਆਦੀ ਇਦਾਂ ਨਹੀਂ ਸੀਗੀ ਅੱਛਾ ਉਹਨੇ ਸਾਨੂੰ ਉਦਕਰ ਦਵਾਈ ਨਹੀਂ ਖਾਣ ਦਿੱਤੀ ਖਾਂਸੀ ਚ ਖਾਉਂ ਮੈਂ ਸ਼ਹਿਰ ਵਿੱਚ ਸੁੰਡ ਪਾ ਕੇ ਉਹ ਦੇਤੀ ਔਰ ਉਹਨੇ ਕਰੇ ਸੰਨ ਦਿੱਤੀ ਇਸ ਤਰ੍ਹਾਂ ਇਸ ਤਰ੍ਹਾਂ ਇਹਨੇ ਤਾਂ ਪੁੱਛਿਆ ਵੀ ਜਿਹੜਾ ਕੜਾ ਤੁਸੀਂ ਦਿੰਨੇ ਉਹਦੇ ਚ ਕੀ ਪਾਉਣੇ ਹੋ ਨਹੀਂ ਆਪਾਂ ਦਵਾਈ ਡਾਕਟਰ ਨੂੰ ਕੀ ਪੁੱਛੇ ਜੋ ਡਾਕਟਰ ਚੀਜ਼ ਦੇਊਗਾ ਉਹ ਵਧੀਆ ਫਰਕ ਕਿੰਨਾ ਕੁ ਪਿਆ ਫਿਰ ਇਹਨਾਂ ਨੂੰ ਕੜਾ ਪੀਣ ਤੋਂ ਬਾਅਦ 30 40% ਕਵਰ ਰਿਕਵਰੀ ਹੋਈ ਆ ਰਿਕਵਰੀ ਹੋ ਗਈ ਮਤਲਬ ਇੱਕ ਵਾਰ ਇਹ ਇਹਨਾਂ ਦਾ ਜਿਹੜਾ ਦਿਲ ਹੈਗਾ ਬਿਲਕੁਲ ਬੰਦ ਹੋ ਚੁੱਕਿਆ ਸੀ ਤੁਸੀਂ ਪ੍ਰੈਸ ਕੀਤਾ ਫੇਰ ਉੱਠਿਆ ਇਹੀ ਗੱਲ ਹੋਈ ਸੀ ਮਤਲਬ ਬਿਲਕੁਲ ਮੌਤੇ ਮੂੰਹ ਚੋਂ ਖਿੱਚ ਕੇ ਲਿਆਏ ਹੋ ਬਸ ਮੈਂ ਹੀ ਇਹਨਾਂ ਦੇ ਸਾਹਮਣੇ ਖੜਾ ਹੀ ਹੋ ਰਹੀ ਆ ਜੀ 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 ਚਲੋ ਬਹੁਤ-ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵੱਡੀ ਗਿਣਤੀ ਚ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਹੋਏ ਨੇ ਆਪੋ ਆਪਣੀ ਦਿੱਕਤ ਆਪੋ ਆਪਣਾ ਤਜਰਬਾ ਹੈ ਜਿਹੜਾ ਉਹ ਇੱਥੇ ਸਾਂਝਾ ਕਰ ਰਹੇ ਨੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਤੇ ਅਸੀਂ ਕਹਿ ਲਈ ਪੂਰੇ ਇਸ ਕਲੀਨਿਕ ਦੇ ਉੱਤੇ ਤਿਲ ਸੁੱਟਣ ਵੀ ਥਾਂ ਨਹੀਂ ਹੈ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਦੇ ਵੀ ਪੰਜਾਬੀ ਦੇ ਸੱਚ ਕਲ ਬਾਈ ਜੀ ਪਾਜੀ ਪਾਜੀ ਕਿਨਾ ਹੈ ਤੁਹਾਡਾ ਇਹਨਾਂ ਨੂੰ ਕਿਨਾ ਹੈ ਤੁਹਾਡਾ ਮੈਂ ਤਾਂ ਇੱਥੇ ਲੱਗਾ ਹੋਇਆ ਹਾਂ ਪਾਜੀ ਇੱਥੇ ਲੱਗੇ ਹੋਇਆ ਫਿਰ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਕਿ ਕਿਹੜੇ-ਕਿਹੜੇ ਲੋਕ ਆਉਂਦੇ ਨੇ ਸਾਰੇ ਹੀ ਹੁੰਦੇ ਹੁਣ ਸਾਰੇ ਕਿਹੜੇ-ਕਿਹੜੇ ਹਾਟ ਦੇ ਹੋਗੇ ਜਦ ਰੰਗ ਦੇ ਹੋਗੇ ਸਾਰੇ ਆਉਂਦੇ ਸਨ ਅੱਛਾ ਹਾਟ ਵਾਲੇ ਕਿਵੇਂ ਆਉਂਦੇ ਨੇ ਤੇ ਕਿਵੇਂ ਜਾਂਦੇ ਨੇ ਹਾਟ ਵਾਲੇ ਦੁਖੀ ਹੋ ਕੇ ਆਉਂਦੇ ਆ ਖੁਸ਼ ਹੋ ਕੇ ਜਾਂਦੇ ਆ ਖੁਸ਼ ਹੋ ਕੇ ਜਾਂਦੇ ਨੇ ਅੱਛਾ ਤੁਹਾਡੇ ਸਾਹਮਣੇ ਬਲੇਸਿੰਗਸ ਮਿਲਦੀਆਂ ਨੇ ਵਧੀਆ ਜੀ ਬਲੇਸਿੰਗਸ ਮਿਲਦੀਆਂ ਨੇ ਵਧੀਆ ਮਿਲਦੀਆਂ ਕਿਹੋ ਜਿਹਾ ਲੱਗਦਾ ਜਦੋਂ ਇਸ ਤਰ੍ਹਾਂ ਪੇਸ਼ੈਂਟ ਆਉਂਦਾ ਹੈ ਦਿਲ ਨੂੰ ਫੜ ਕੇ ਆਉਂਦਾ ਤੇ ਖੁਸ਼ੀ-ਖੁਸ਼ੀ ਜਾਂਦਾ ਖੁਸ਼ੀ ਮਿਲਦੀ ਹੈ ਸਾਨੂੰ ਤਾਂ ਵੀ ਜੋ ਬੰਦਾ ਥਈ ਠੀਕ ਹੋ ਗਿਆ ਹੋਊਗਾ ਖੁਸ਼ੀ ਵੀ ਮਿਲਦੀ ਹੈ ਸਭ ਨੂੰ ਮਿਲਦੀ ਹੈ ਜੀ ਜੀ ਹਾਂਜੀ ਚਲੋ ਬਹੁਤ-ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਸੋ ਇਹ ਤਸਵੀਰਾਂ ਨੇ ਜਿਹੜੀ ਆ ਸਾਨੂੰ ਇਸ ਵੇਲੇ ਦਿਖਾ ਰਿਆ ਹੁਣ ਅਸੀਂ ਕਾੜੇ ਵਾਲੇ ਵਾਇਦ ਵਾਇਦ ਐਚਐਸ ਬਾਬਾ ਜੀ ਹੋਰ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਕਾੜੇ ਦੇ ਵਿੱਚ ਕੀ ਪਾਇਆ ਹੋਇਆ ਹੈ ਕਿ ਜਿਹੜੇ ਲੋਕ ਹੈਗੇ ਨੇ ਇੱਥੋਂ ਉਹ ਨੌ ਬਰ ਨੌ ਹੋ ਰਹੇ ਨੇ ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਹਕੀਕਤ ਵੀ ਪੰਜਾਬੀ ਤੇ ਮਾਫ ਕਰਨਾ ਅਸੀਂ ਤੁਸੀਂ ਰੁਝੇ ਹੋਣੇ ਹੋ ਹਮੇਸ਼ਾ ਹੀ ਤੁਹਾਡੇ ਕੋਲ ਅਸੀਂ ਸਿੱਧੇ ਆ ਜਾਂਦੇ ਹਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਫਰੂਕੀ ਸਾਹਿਬ ਅੱਛਾ ਬਾਬਾ ਜੀ ਸਾਨੂੰ ਇਹ ਦੱਸੋ ਕਿ ਇੱਥੇ ਕੰਨਿਆ ਕੁਮਾਰੀ ਤੋਂ ਲੈ ਕੇ ਸ਼੍ਰੀਨਗਰ ਤੱਕ ਦੇ ਪੇਸ਼ੈਂਟ ਜਿਹੜੇ ਆਉਂਦੇ ਨੇ ਉਹ ਠੀਕ ਹੁੰਦੇ ਨੇ ਔਰ ਤੁਹਾਡੇ ਬਾਹਰ ਇਸ ਤਰ੍ਹਾਂ ਦਾ ਗੱਡੀਆਂ ਦਾ ਹਜੂਮ ਲੱਗਿਆ ਹੋਇਆ ਜਿਵੇਂ ਕਿਤੇ ਇਲੈਕਸ਼ਨ ਦਾ ਕੋਈ ਲੀਡਰ ਆਉਣਾ ਹੋਵੇ ਜਾਂ ਕੋਈ ਵੱਡਾ ਵਿਆਹ ਦਾ ਸਮਾਗਮ ਚ ਵੀ ਇੰਨੀਆਂ ਗੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਗੱਡੀਆਂ ਤੁਹਾਡੇ ਲੱਗੀਆਂ ਖੜੀਆਂ ਨੇ ਕਿਹੜਾ ਕਾੜਾ ਇਸ ਤਰ੍ਹਾਂ ਦਾ ਕੀ ਤੁਸੀਂ ਕਾੜੇ ਦੇ ਵਿੱਚ ਪਾਉਣਿਓ ਕੀ ਕਾੜੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਕੁਦਰਤੀ ਜੜੀ ਬੂਟੀ ਪਾਉਣਿਓ ਕਿ ਲੋਕ ਦਿਲ ਫੜ ਕੇ ਜਾਂ ਆਉਂਦੇ ਨੇ ਤੇ ਖੁਸ਼ੀ-ਖੁਸ਼ੀ ਜਾਂਦੇ ਨੇ ਇਹ ਨਾਲ ਜੀ ਦੇਖੋ ਫੁਰੂਕੀ ਸਾਹਿਬ ਇਹ ਕੁਦਰਤ ਦੇ ਖੇਡ ਆ ਹਰ ਬੰਦਾ ਤੁਸੀਂ ਬਾਹਰ ਮਰੀਜ਼ਾਂ ਨੂੰ ਪੁੱਛ ਕੇ ਦੇਖੋ ਉਹ ਤੁਹਾਨੂੰ ਆਪ ਦੱਸਦਾ ਵੀ ਯਾਰ ਮੈਨੂੰ 15 ਦਿਨ ਬਾਅਦ ਅਸੀਂ ਵੈਸੇ ਮਹੀਨੇ ਦਾ ਟਾਈਮ ਲੈ ਕੇ ਚੱਲਦੇ ਆ ਮਰੀਜ਼ਾਂ ਤੋਂ ਵੀ 1 ਮਹੀਨੇ ਦਾ ਟਾਈਮ ਦੇ ਕੇ ਚੱਲੋ ਪਰ ਜ਼ਿਆਦਾਤਰ ਮਰੀਜ਼ ਕਹੀ ਕਹਿੰਦੇ ਨੇ 15 ਦਿਨ ਬਾਅਦ ਵੀ ਫਰਕ ਆ ਗਿਆ ਕਿਸੇ ਨੂੰ ਮਹੀਨੇ ਬਾਅਦ ਵੀ ਫਰਕ ਆ ਜਾਂਦਾ ਕਿਸੇ ਨੂੰ ਡੇਢ ਬਾਅਦ ਵੀ ਆ ਜਾਂਦਾ ਪਰ ਇਹ ਕੀ ਗੱਲ ਹੈ ਤੁਸੀਂ ਕਿਸੇ ਨੂੰ ਦੱਸ ਦਿਓ ਕਿ 4 ਕਾੜੇ ਜਾਂ 8 ਕਾੜੇ ਜਾਂ 10 ਕਾੜੇ ਉਹ 2 ਕਾੜੇ ਤੋਂ ਬਾਅਦ ਕਹਿੰਦਾ ਜੀ ਮੈਨੂੰ ਤਾਂ ਲੋੜ ਹੀ ਨਹੀਂ ਦੇ ਕੋਈ ਹੋ ਜਾਂਦਾ ਜੀ ਫਿਰ ਫੈਕਟ ਲਾਜੇ ਤਾਂ ਉਹਦਾ ਟਾਈਮ ਤੇ ਹੀ ਹੋਣਾ ਨਾ ਅੱਛਾ ਪਰ ਰਿਜ਼ਲਟ ਹੈ ਹੁਣ ਜਿਹੜਾ ਹਾਰਟ ਦਾ ਮਰੀਜ਼ ਕਿਹ ਹੁੰਦਾ ਉਹਨੂੰ ਤੁਰਦੇ ਨੂੰ ਸਾਹ ਚੜਦਾ ਪੌੜੀ ਚੜ੍ਹਦੇ ਦਿੱਕਤ ਆਉਂਦੀ ਆ ਜੀ ਜੀ ਉਹ ਜਦੋਂ ਮਹੀਨਾ ਦਵਾਈ ਖਾਂਦਾ ਜਾਂ 2 15 ਦਿਨ ਦਵਾਈ ਖਾਂਦਾ ਉਹਨੂੰ ਫਰਕ ਲੱਗਦਾ ਵੀ ਯਾਰ ਮੈਂ ਹੁਣ ਤੁਰ ਸਕਦਾ ਉਹਨੂੰ ਰਾਹਤ ਆਉਂਦੀ ਆ ਐਲੋਪੈਥੀ ਦਵਾਈ ਤੁਸੀਂ ਚਾਹੇ 2 ਸਾਲ ਕੁ ਬਾਦੋਂ ਜਿੰਨਾ ਜਦੋਂ ਵੱਧਦੀ ਜਾਊਗੀ ਨਾ ਦਵਾਈ 5 ਸਾਲ 10 ਸਾਲ ਉਹਨੀਆਂ ਗੋਲੀਆਂ ਵਧਣੀਆਂ ਜਾਣਗੇ ਉਹਦੀ ਪ੍ਰੋਬਲਮ ਵੱਧਦੀ ਜਾਊਗੀ ਕਾੜੇ ਦੇ ਵਿੱਚ ਹੈ ਕੀ ਸਾਨੂੰ ਦਿਖਾਉਂਗੇ ਥੋੜਾ ਜਿਹਾ ਤੁਸੀਂ ਸੋ ਤੁਸੀਂ ਅੱਜ ਅਸੀਂ ਕਾੜੇ ਦੇ ਵਿੱਚ ਦਿਖਾਵਾਂਗੇ ਔਰ ਕਾੜਾ ਇਹ ਆਪਣੇ ਹੱਥਾਂ ਨਾਲ ਜਿਹੜਾ ਸੰਗਤ ਇੱਥੇ ਆਈ ਹੁੰਦੀ ਹੈ ਮਰੀਜ਼ ਇੱਥੇ ਆਏ ਹੁੰਦੇ ਨੇ ਉਹਨਾਂ ਨੂੰ ਪਿਉਂਦੇ ਨੇ ਅੱਜ ਅਸੀਂ ਸਮਝਾਂਗੇ ਕਾੜੇ ਦੇ ਵਿੱਚ ਇਸ ਤਰ੍ਹਾਂ ਦੀ ਕਿਹੜੀ ਜੜੀ ਬੂਟੀ ਹੈਗੀ ਜਿਹੜੀਆਂ ਘੋਲ ਕੇ ਪਾਉਂਦੇ ਨੇ ਤੇ ਜਿਹੜੇ ਮਰੀਜ਼ ਹੈਗੇ ਨੇ ਉਹ ਨੌ ਬਰ ਨੌ ਹੋ ਕੇ ਜਾਂਦੇ ਨੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਖੁਦ ਕਾੜੇ ਵਾਲੇ ਵੈਦ ਵੈਦ ਐਚਐਸ ਬਾਬਾ ਜੀ ਆਪਣੇ ਹੱਥਾਂ ਦੇ ਨਾਲ ਚੈੱਕ ਕਰਕੇ ਜਿਹੜਾ ਕਾੜਾ ਇਹ ਕਾੜਾ ਹਰੇਕ ਨੂੰ ਪਿਆਇ ਜਾ ਸਕਦਾ ਜੀ ਨਹੀਂ ਭਾਜੀ ਇਹ ਤਾਂ ਨਾ ਐਕਚੁਅਲੀ ਦੇਖੋ ਕੰਡੀਸ਼ਨ ਦੇ ਅਕੋਰਡਿੰਗ ਆ ਮਰੀਜ਼ਾਂ ਨੂੰ ਹਰ ਬੰਦੇ ਨੂੰ ਨਹੀਂ ਬੁਲਾਇਆ ਜਾਂਦਾ ਜਿਵੇਂ ਅੱਜ ਤੁਹਾਨੂੰ ਕਿਡਨੀ ਵਾਲੇ ਲੀਵਰ ਵਾਲੇ ਪੇਟ ਵਾਲੇ ਮਰੀਜ਼ ਨਹੀਂ ਮਿਲਣਗੇ ਅੱਛਾ ਅੱਜ ਹਾਰਟ ਵਾਲੀ ਨੇ ਹਾਰਟ ਵਾਲੇ ਆ ਗਠੀਆ ਜੋੜਾਂ ਦਰਦ ਸਾਹ ਦਮਾ ਲਕਵਾਦ ਰੰਗ ਵਾਲੇ ਨਰਵਸ ਸਿਸਟਮ ਵਾਲੇ ਜੀ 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 ਠੀਕ ਹੈ ਨਾ ਤੁਹਾਨੂੰ ਕਿ ਕਿਡਨੀ ਲੀਵਰ ਪੇਟ ਵਾਲਾ ਮਰੀਜ਼ ਨਹੀਂ ਮਿਲੂਗਾ ਉਹ ਬੁੱਧਵਾਰ ਜਾ ਜਾਂਦੇ ਨੇ ਅਲੱਗ-ਅਲੱਗ ਬਿਮਾਰੀਆਂ ਦੇ ਅਲੱਗ-ਅਲੱਗ ਦਿਨਾਂ ਅਲੱਗ-ਅਲੱਗ ਕਿਹੜੇ-ਕਿਹੜੇ ਬਿਮਾਰੀਆਂ ਦੇ ਕਿਹੜੇ-ਕਿਹੜੇ ਦਿਨ ਸਾਨੂੰ ਦੱਸ ਦਿਓ ਚਲੋ ਹਾਰਟ ਵਾਲੇ ਦਾ ਸਾਨੂੰ ਪਤਾ ਲੱਗ ਗਿਆ ਕਿ ਇਤਵਾਰ ਨੂੰ ਇੱਥੇ ਤੁਸੀਂ ਬੁਲਾਉਣੇ ਜਿਹੜਾ ਤੁਹਾਡਾ ਸਕਰੀਨ ਤੇ ਨੰਬਰ ਚੱਲ ਜੂਗਾ ਕਿਉਂਕਿ ਆਪਾਂ ਮਾਨਸਾ ਵੀ ਹੁੰਨੇ ਆਂ ਕੁਰਕ ਖੇਤਰ ਵੀ ਹੁੰਨੇ ਆ ਠੀਕ ਹੈ ਹਰ ਬੰਦੇ ਨੂੰ ਪਹਿਲਾਂ ਸ਼ਹਿਰ ਪੁੱਛਿਆ ਜਾਂਦਾਗਾ ਉਹਦੇ ਅਕੋਰਡਿੰਗ ਉਹਨੂੰ ਦੱਸ ਦਿੱਤਾ ਜਾਂਦਾਗਾ ਠੀਕ ਹੈ ਅੱਛਾ ਹੋਰ ਕਿੱਥੇ-ਕਿੱਥੇ ਮਿਲਦੇ ਨੇ ਤੁਸੀਂ ਲੁਧਿਆਣਾ ਮਾਨ ਉਹਦੇ ਅਕੋਰਡਿੰਗ ਮਰੀਜ਼ ਬੱਚੇ ਫਿਰ ਉਹਨਾਂ ਨੂੰ ਦੱਸ ਦਿੰਦੇ ਆ ਕਿ ਵੀ ਤੁਸੀਂ ਇਸ ਦਿਨ ਆਉਣਾਗਾ ਠੀਕ ਹੈ ਠੀਕ ਹੈ ਤੇ ਇਹ ਜਿਹੜਾ ਕੋਲ ਹੈਗਾ ਤੁਸੀਂ ਇਹ ਦੇਖੋ ਇਹ ਇਹ ਅਸਲ ਗੱਲ ਹੈਗੀ ਹੈ ਦੇਖੋ ਤੁਸੀਂ ਉਬਲ ਉਬਲ ਰਿਹਾ ਹੈ ਜਿਸ ਦਿਨ ਜਿਸ ਟਾਈਮ ਦੇ ਅਸੀਂ ਆਏ ਹੋਇਆ ਉਸ ਟਾਈਮ ਤੋਂ ਇਹਨੂੰ ਪਕਾਉਣਾ ਸ਼ੁਰੂ ਕੀਤਾ ਸੀ ਤੇ ਹੁਣ ਉਬਲ ਉਬਲ ਕੇ ਆਹ ਅਸਲੀ ਚੀਜ਼ ਮੈਨੂੰ ਲੱਗਦਾ ਤੇ ਜੀ ਇਹ ਚੀਜ਼ ਹੈਗੀ ਜਿਹੜੇ ਤੁਹਾਡਾ ਨੁਸਖਾ ਫਾਰਮੂਲਾ ਤੁਸੀਂ ਹੁਣ ਪਾ ਰਹੇ ਹੋ ਬਿਲਕੁਲ ਨਹੀਂ ਦੇਖੋ ਉਹਨਾਂ ਚੀਜ਼ਾਂ ਦਾ ਵੀ 15 ਤੋਂ 16 ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪੈਂਦੀਆਂ ਨੇ ਇਹਦੇ ਵਿੱਚ ਅੱਛਾ ਠੀਕ ਹੈ ਜੀ ਜੀ ਪਰ ਮਹੀਨੇ ਇਥੇ ਇਹ ਇਹ ਕਾੜੇ ਦਾ ਬਹੁਤ ਮਹੱਤਵਪੂਰਨ ਰੋਲ ਆ ਇਹਦੇ ਨਾਲ ਹੀ ਆ ਜਿਹੜਾ ਤੁਸੀਂ ਜਿਹੜਾ ਹੁਣ ਕਾੜਾ ਪੀਕੇ ਜਾਊਗਾ ਨਾ ਉਹਨੂੰ 15 ਦਿਨ ਦਾ ਐ ਲੱਗਦਾ ਵੀ ਮੇਰੇ ਇਥੇ ਜਾਨ ਪੈ ਗਈ ਉਹ ਤਾਂ ਇਹ ਕਹਿੰਦੇ ਨੇ ਵੀ ਜੀ ਅਸੀਂ ਜੀ ਅੱਧਾ ਤੱਕ ਕਿਲੋਮੀਟਰ ਅਸੀਂ ਦੌੜ ਲਾ ਲੈਣੇ ਆ ਜੀ ਦੌੜਾਂ ਲਵਾਣ ਲਾਤੇ ਤੁਸੀਂ ਤੇ ਦਿਲ ਦੇ ਮਰੀਜ਼ ਇੱਕ ਸਾਡੇ ਕੋਲ ਆ ਭਾਈ ਸਾਹਿਬ ਖੜੇ ਨੇ ਕੀ ਕਹਿ ਰਹੇ ਸੀ ਤੁਸੀਂ ਕਹਿੰਦੇ ਸੀ ਸਿਲੰਡਰ ਚਾਕੇ ਭੱਜੂੰਗਾ ਜੀ ਮੈਂ ਸਿਲੰਡਰ ਚਾਕੇ ਭੱਜੂੰਗੇ ਪੌੜੀਆਂ ਚੜਜੂੰਗਾ ਜੀ ਅੱਛਾ ਪੌੜੀਆਂ ਚੜਜੂੰਗੇ ਪੌੜੀਆਂ ਚੜਜੂੰਗੇ ਹਾਂ ਜੀ ਇਹਦੇ 6 ਸਟੈਂਡ ਪਏ ਹੋਇਆ ਜੀ ਇਹਨਾਂ ਦੇ ਦਿਲ 'ਚ ਸਟੰਟ ਪਏ ਨਹੀਂ ਤੁਹਾਡਾ ਸਟੰਟਾਂ ਵਾਲਾ ਦਿਲ ਹੈ 6 ਵਾਲੇ ਆ ਤੇ ਇੱਕ ਆਪਣੇ ਕੋਲ ਪਿਛਲੀ ਵਾਰੀ ਇੰਗਲੈਂਡ ਤੋਂ ਆਏ ਨੇ ਭਾਜੀ ਉਹਨਾਂ ਦੇ 14 ਸਟੰਟ ਪਏ ਹੋਏ ਆ ਅੱਛਾ ਤੇ ਉਹ ਹੁਣ ਇੱਕ ਸਾਲ ਦੀ ਛੁੱਟੀ ਲੈ ਕੇ ਆਇਆ ਵਜਾ ਅੱਛਾ ਕਿਹੜੇ ਕਿਹੜੇ ਮਰੀਜ਼ ਨੇ ਜੇਕਰ ਸਮਾ ਰਹਿੰਦੇ ਤੁਹਾਡੇ ਕੋਲ ਆ ਜਾਂਦੇ ਤੇ ਉਹਨਾਂ ਦਾ ਕਿਹੜੇ ਕਿਹੜੇ ਬਚਾਅ ਹੋ ਜਾਂਦਾ ਦਿਲ ਨਾਲ ਸੰਬੰਧਿਤ ਰੋਗਾਂ ਤੋਂ ਦੇਖੋ ਹਰ ਮਰੀਜ਼ ਦੀ ਨਾ ਅਕੋਰਡਿੰਗ ਟੂ ਕੰਡੀਸ਼ਨ ਨਾ ਰਿਪੋਰਟਾਂ ਦੇਖ ਕੇ ਉਹਦੀ ਸਥਿਤੀ ਦੇਖ ਕੇ ਕੁਝ ਨਾ ਕੁਝ ਅੱਦ ਤੱਕ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਅਸੀਂ ਪਰ ਰੱਖ ਸਕਦੇ ਆ ਠੀਕ ਹੈ ਹੁਣ ਦੇਖੋ 12% ਜਿਨ੍ਹਾਂ ਨੇ ਕੁਰਕhetra ਆਪਣਾ ਆਫਿਸ ਬਣਾ ਕੇ ਦਿੱਤਾ ਉਹਨਾਂ ਦੀ ਭੰਜੀ ਦਾ ਹਾਰਟ ਪੰਪਿੰਗ 12% ਰਹਿ ਗਈ ਸੀ ਅੱਛਾ ਸਾਰੇ ਵੱਡੇ ਹਸਪੀਟਲ ਵਾਲਿਆਂ ਨੇ ਮੱਥਾ ਟੇਕਦਾ ਸੀ ਵੀ ਇਹਦੀ ਲੈ ਜਾ ਕੇ ਸੇਵਾ ਕਰੋ ਠੀਕ ਹੈ ਹੁਣ ਉਹ ਚੰਗੇ ਭਲੇ ਫਿਰਦੇ ਆ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਆ ਕਾੜਾ ਹੈ ਜਿਹੜਾ ਤਿਆਰ ਬਰ ਤਿਆਰ ਹੈ ਔਰ ਇੰਨਾ ਹੀ ਜਿਹੜੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਨੇ ਆਂ ਕੁਝ ਕੁ ਸਮੇਂ ਬਾਅਦ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਕਾੜਾ ਹੈ ਮਿੱਟੀ ਦੇ ਕੋਲੜਾਂ ਦੇ ਵਿੱਚ ਕਾੜਾ ਪਾ ਕੇ 40 40 ਐਮਐਲ ਪਲਾਇਆ ਜਾਂਦਾ ਤੇ ਲੋਕਾਂ ਨੇ ਚੁਸਕੀਆਂ ਲੈ ਕੇ ਜਿਹੜਾ ਇਹ ਕਾੜੇ ਦਾ ਇਸਤੇਮਾਲ ਕਰਨਾ ਹੈ ਸਵਾਦ ਦਾ ਸਵਾਦ ਤੇ ਇਲਾਜ ਦਾ ਇਲਾਜ ਸੋ ਇੰਨਾਂ ਹੀ ਤਸਵੀਰਾਂ ਨਾਲ ਅਸੀਂ ਤੁਹਾਡੇ ਤੋਂ ਚਾਹੁੰਦੇ ਆਂ ਇਜਾਜ਼ਤ ਧੰਨਵਾਦ